Pendu Australia ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੱਕੀਆਂ ਗੱਲਾਂ ਵੱਡੇ ਮੁੱਦੇ ਤੇ ਤੁਹਾਡਾ ਸਭ ਦਾ ਵਾਪਸ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਬੜਾ ਇੰਟਰਸਟਿੰਗ ਮੁੱਦਾ ਲੈ ਕੇ ਆਏ ਹਾਂ, cultural difference around the world ਤੇ ਇੰਡੀਆ ਦੇ ਵਿੱਚ, ਹਨਾ। ਤੇ ਵਾਪਸ ਆਪਾਂ ਅੱਜ ਹਾਜ਼ਰ ਹਾਂ ਰਿਸ਼ੂਪ੍ਰੀਤ ਜੀ ਨਾਲ ਤੇ ਮੈਂ ਹਿਤ ਕੰਵਰ। ਤੇ ਤੁਸੀਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਪਲੀਜ਼ ਕਿ ਕਲਚਰਲ ਡਿਫਰੈਂਸ ਦਾ ਕੀ ਮਤਲਬ ਹੈ ਤੁਹਾਡਾ, ਕੀ ਤੁਸੀਂ ਥੋੜ੍ਹਾ ਜਿਹਾ ਐਕਸਪਲੇਨ ਕਰ ਦਿਓ।
ਬਿਲਕੁਲ ਹਿਤ ਕੰਵਰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। Thank you ਬਹੁਤ ਬਹੁਤ, ਤੁਸੀਂ ਸਾਡਾ ਪ੍ਰੋਗਰਾਮ ਦੇਖਦੇ ਹੋ, ਸਾਨੂੰ ਬਹੁਤ ਪਿਆਰ ਦਿੰਦੇ ਹੋ। ਕਲਚਰਲ ਡਿਫਰੈਂਸ ਕੀ ਹੈ? ਕਲਚਰਲ ਡਿਫਰੈਂਸ ਹੈਗਾ ਸੱਭਿਆਚਾਰਕ ਫਰਕ। ਹੁਣ ਇਹ ਸੱਭਿਆਚਾਰਕ ਫਰਕ ਅਕ੍ਰੋਸ ਕੰਟਰੀਜ਼ ਹੋ ਸਕਦਾ ਹੈ, ਦੇਸ਼ਾਂ ਦੇ ਵਿੱਚ ਹੋ ਸਕਦਾ ਹੈ, ਇਹ ਕਮਿਊਨਿਟੀਜ਼ ਦੇ ਵਿੱਚ ਹੋ ਸਕਦਾ ਹੈ। ਵੈਸੇ ਤਾਂ ਦੇਖੋ ਹਰ ਘਰ ਦਾ ਇੱਕ ਅਲੱਗ ਫਰਕ ਹੁੰਦਾ ਹੀ ਹੈ, ਇੱਕ ਘਰ ਦਾ ਦੂਸਰੇ ਘਰ ਤੋਂ ਫਰਕ ਹੈਗਾ, ਪਰ ਜਿਹੜਾ ਟੌਪਿਕ ਅਸੀਂ ਅੱਜ ਇੱਥੇ ਡਿਸਕਸ ਕਰਾਂਗੇ ਪ੍ਰੋਗਰਾਮ ਵਿੱਚ ਉਹ ਹੈਗਾ ਕਿ ਜਿਹੜਾ ਸੱਭਿਆਚਾਰਕ ਫਰਕ ਹੈ ਉਹ ਸਾਰੇ ਦੇਸ਼ਾਂ ਵਿੱਚ ਕਿਵੇਂ ਡਿਫਰੈਂਟ ਹੈ।
ਹਾਂਜੀ।
ਤੇ ਸੱਭਿਆਚਾਰਕ ਫਰਕ ਹੁੰਦਾ ਕੀ ਹੈ? ਹੁਣ ਉਹ ਹੋ ਸਕਦਾ ਹੈ ਖਾਣ ਪੀਣ 'ਚ ਡਿਫਰੈਂਸ ਹੋ ਸਕਦਾ, ਤੁਹਾਡੇ ਜਿਹੜੇ ਰੀਤੀ ਰਿਵਾਜ ਨੇ, ਜ਼ਿੰਦਗੀ ਦਾ ਰਹਿਣ ਸਹਿਣ ਹੈ, ਉਹਦੇ ਵਿੱਚ ਉਹ ਡਿਫਰੈਂਟ ਤੁਹਾਡਾ ਵੱਖਰਾ ਹੋ ਸਕਦਾ ਹੈ।
ਹੂੰ। ਹਾਂਜੀ।
ਤੁਹਾਡੇ ਹਰ ਇੱਕ ਚੀਜ਼ ਤੁਹਾਡੀਆਂ ਪਰੰਪਰਾਵਾਂ ਜਿਹੜੀਆਂ ਨੇ ਉਹ ਵੱਖਰੀਆਂ ਹੋ ਸਕਦੀਆਂ ਨੇ।
ਹਾਂਜੀ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਡੇ ਸੱਭਿਆਚਾਰਕ ਫਰਕ ਵਿੱਚ ਜਿਹੜੀਆਂ ਨੇ ਉਹ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਆਉਂਦੀਆਂ ਨੇ, ਉਹਦੇ ਵਿੱਚ ਆਪਾਂ ਗਿਣਦੇ ਹਾਂ।
ਜ਼ਰੂਰ ਜ਼ਰੂਰ। ਹਾਂਜੀ।
ਹੁਣ ਜਿਵੇਂ ਦੇਖਿਆ ਜਾਵੇ ਕਿ ਜਿਵੇਂ ਆਪਾਂ ਇੱਕ ਵਾਸਟ ਮੈਜੋਰਿਟੀ ਤੇ ਗੱਲ ਕਰੀਏ, ਅਮਰੀਕਾ ਵਿੱਚ ਟਾਈਮ ਤੇ ਪਹੁੰਚਣਾ ਬਹੁਤ ਜ਼ਿਆਦਾ ਵਧੀਆ ਸਮਝਿਆ ਜਾਂਦਾ, ਪਰ ਕਈ ਦੇਸ਼ ਨੇ ਜਿਵੇਂ ਅਰਜਨਟੀਨਾ ਹੋ ਗਿਆ, ਜਮਾਇਕਾ ਹੋ ਗਿਆ, ਉੱਥੇ ਰਿਲੈਕਸਡ ਕਲਚਰਸ ਨੇ, ਮਤਲਬ ਉੱਥੇ ਜੇ ਮੀਟਿੰਗ ਵੀ ਹੈਗੀ ਆ ਆਫਿਸ ਵਿੱਚ ਤਾਂ ਲੇਟ ਤੁਸੀਂ ਜਾਂਦੇ ਹੋ ਤਾਂ ਵੀ ਕੋਈ ਵੱਡੀ ਗੱਲ ਨਹੀਂ ਮੰਨੀ ਜਾਂਦੀ।
ਹਾਂਜੀ। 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 ਓਕੇ।
ਜਿਹੜੀ ਪਬਲਿਕ ਟਰਾਂਸਪੋਰਟ ਹੈ ਇਹਨਾਂ ਕੰਟਰੀਜ਼ ਵਿੱਚ ਉਹ ਬਹੁਤ, ਮਤਲਬ ਉਹ ਮੋਸਟਲੀ ਜ਼ਿਆਦਾਤਰ ਲੇਟ ਹੀ ਚੱਲਦੀ ਹੈ।
ਹਾਂਜੀ।
ਜਿਵੇਂ ਆਸਟ੍ਰੇਲੀਆ 'ਚ ਪਬਲਿਕ ਟਰਾਂਸਪੋਰਟ ਐਨ ਟਾਈਮ ਤੇ ਚੱਲਦੀ ਹੈ, ਜੇ ਨਾ ਚੱਲੇ ਤਾਂ ਕੰਪਲੇਂਟਸ ਹੋ ਜਾਂਦੀਆਂ ਨੇ, ਕੰਪਲੇਂਟਸ ਹੋ ਜਾਂਦੀਆਂ ਨੇ।
ਹਾਂਜੀ, ਇਹ ਥੋੜ੍ਹੀ ਲੇਟ ਹੋ ਜਾਂਦੀ ਹੈ ਕਦੀ ਕਦੀ। ਹਾਂਜੀ।
ਚਲੋ ਜੇ ਮਤਲਬ ਕਦੇ ਤਾਂ ਲੇਟ ਹੋ ਸਕਦੀ ਹੈ, ਪਰ ਮੋਸਟਲੀ ਮੰਨਿਆ ਜਾਂਦਾ ਕਿ ਟਾਈਮ ਤੇ ਹੀ ਹੋਣੀ ਚਾਹੀਦੀ ਹੈ ਜਿਹੜੀ ਪਬਲਿਕ ਟਰਾਂਸਪੋਰਟ ਹੈ।
ਹਾਂਜੀ। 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 ਕਲਚਰਲ ਡਿਫਰੈਂਸ ਮੈਨੂੰ ਵੀ ਪਤਾ ਲੱਗਦਾ ਕਿਉਂਕਿ ਜਦੋਂ ਮੈਂ ਛੋਟਾ ਹੀ ਸੀਗਾ, ਜਦੋਂ ਆਸਟ੍ਰੇਲੀਆ ਆਇਆ ਸੀ, 9-10 ਸਾਲਾਂ ਦਾ ਸੀਗਾ, ਫਿਰ ਆਪਾਂ ਉਹ ਇੰਡੀਅਨ ਕਲਚਰ ਦੇਖਦੇ ਹਾਂ, ਫਿਰ ਇੱਥੇ ਆਉਂਦੇ ਹਾਂ, ਓਬਵੀਅਸਲੀ ਤੁਹਾਨੂੰ ਥੋੜ੍ਹਾ ਜਿਹਾ ਡਿਫਰੈਂਸ ਤਾਂ ਫੀਲ ਹੁੰਦਾ ਹੀ ਆ।
ਬਿਲਕੁਲ
ਲੋਕਾਂ ਦੀ ਥਿੰਕਿੰਗ 'ਚ, ਲੋਕਾਂ ਦੇ ਬਿਹੇਵੀਅਰ 'ਚ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਹੁੰਦੀਆਂ ਪਿਕ ਕਰਨੀਆਂ।
ਬਿਲਕੁਲ, ਮੈਨੂੰ ਲੱਗਦਾ ਤੁਸੀਂ ਜਿਹੜੇ ਬੱਚੇ ਇੱਥੇ ਆਏ ਨੇ ਜੀ ਬਹੁਤ ਛੋਟੀ ਉਮਰ 'ਚ, ਉਹਨਾਂ ਨੂੰ ਬਹੁਤ ਜ਼ਿਆਦਾ ਨੇੜੇ ਤੋਂ ਦੇਖਿਆ ਹੋਏਗਾ ਤੁਸੀਂ, ਇਹ ਜਿਹੜਾ ਸੱਭਿਆਚਾਰਕ ਫਰਕ ਸੀਗਾ ਆਬਵੀਅਸਲੀ ਤੁਸੀਂ ਹੰਢਾਇਆ ਹੋਏਗਾ ਆਪਣੇ ਆਪ ਤੇ, ਹਨਾ?
ਹਾਂਜੀ। ਹਾਂਜੀ।
ਕਿਉਂਕਿ ਬੱਚੇ ਜਿਹੜੇ ਨੇ ਬਹੁਤ ਜਲਦੀ ਅਡੈਪਟ ਵੀ ਕਰਦੇ ਨੇ ਚੀਜ਼ਾਂ ਨੂੰ ਤੇ ਉਹ ਬਹੁਤ ਜ਼ਿਆਦਾ ਆਬਜ਼ਰਵੇਟਰੀ ਹੁੰਦੇ ਨੇ, ਮਤਲਬ ਬਹੁਤ ਜ਼ਿਆਦਾ ਧਿਆਨ ਨਾਲ ਹਰ ਚੀਜ਼ ਨੂੰ ਜਿਹੜੀ ਹੈ ਉਹ ਸਮਝਦੇ ਨੇ ਬੱਚੇ।
ਹਾਂਜੀ। ਹੂੰ।
ਤਾਂ ਮੈਨੂੰ ਲੱਗਦਾ ਕਿ ਬੱਚਿਆਂ ਨੇ ਬਹੁਤ ਜ਼ਿਆਦਾ ਨਜ਼ਦੀਕ ਤੋਂ ਦੇਖਿਆ ਹੋਏਗਾ ਇਹ ਸਾਰਾ ਜਿਹੜਾ ਸੱਭਿਆਚਾਰਕ ਫਰਕ ਹੈ। ਹੁਣ ਆਪਾਂ ਗੱਲਾਂ ਕਰ ਰਹੇ ਸੀ ਜਿਵੇਂ ਅਮਰੀਕਾ ਵਿੱਚ ਆਪਾਂ ਕਹਿ ਰਹੇ ਸੀ ਟਾਈਮ ਦੀ ਗੱਲ, ਹਨਾ? ਜੇ ਇੰਡੋਨੇਸ਼ੀਆ ਤੇ ਮਲੇਸ਼ੀਆ ਦੀ ਗੱਲ ਕਰੀਏ, ਜਿਵੇਂ ਆਪਾਂ ਇੰਡੀਆ ਵਿੱਚ ਆਪਾਂ ਨਾਰਮਲੀ ਆਪਣੀ ਉਂਗਲ ਪੁਆਇੰਟ ਕਰਕੇ ਕਹਿ ਦਿੰਦੇ ਹਾਂ ਕਿ ਉਹ ਵਾਲੀ ਸੜਕ ਕਿੱਥੇ ਜਾਂਦੀ ਹੈ, ਜੇ ਤੁਸੀਂ ਮਲੇਸ਼ੀਆ ਜਾਂ ਇੰਡੋਨੇਸ਼ੀਆ 'ਚ ਇੱਦਾਂ ਕਰਦੇ ਹੋ ਤਾਂ ਬਹੁਤ ਬੁਰਾ ਸਮਝਿਆ ਜਾਂਦਾ।
ਹਾਂਜੀ। ਅੱਛਾ।
ਜੇ ਤੁਸੀਂ ਕਿਸੇ ਚੀਜ਼ ਵੱਲ ਪੁਆਇੰਟ ਕਰਨਾ ਤਾਂ ਤੁਹਾਨੂੰ ਆਪਣਾ ਜਿਹੜਾ ਅੰਗੂਠਾ ਹੈ ਤੇ ਬਾਕੀ ਸਾਰੀਆਂ ਫਿੰਗਰਸ ਬੰਦ ਕਰਕੇ ਇਸ ਤਰੀਕੇ ਨਾਲ ਪੁਆਇੰਟ ਕਰਨਾ।
ਓਕੇ।
ਮਤਲਬ ਇਹ ਸਾਰੇ ਦੇਸ਼ਾਂ 'ਚ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ।
ਹਾਂਜੀ। ਹਾਂਜੀ। ਹਾਂਜੀ।
ਜੇ ਡੈਨਮਾਰਕ ਦੀ ਗੱਲ ਕਰੀਏ ਤਾਂ ਉੱਥੇ ਜਿਹੜੇ ਉਹਨਾਂ ਦੇ ਸ਼ਮਸ਼ਾਨ ਘਾਟ ਹੁੰਦੇ ਨੇ, ਉਹਨਾਂ ਜਿਹੜੀ ਪਬਲਿਕ ਗੈਦਰਿੰਗਸ ਨੇ ਉਹ ਉੱਥੇ ਹੁੰਦੀਆਂ ਨੇ।
ਹਾਂਜੀ। ਓਕੇ।
ਜਿਵੇਂ ਫਰੈਂਡਸ ਨਾਲ ਤੁਸੀਂ ਮੇਲ ਜੋਲ ਕਰਨਾ ਹੈ, ਕੋਈ ਛੋਟੀ ਮੋਟੀ ਪਾਰਟੀ ਹੋ ਗਈ, ਉਹ ਸਾਰੀ ਸ਼ਮਸ਼ਾਨ ਘਾਟ 'ਚ ਹੁੰਦੀ ਹੈ, ਜਿਹੜੀ ਕਿ ਬਹੁਤ ਅਜੀਬ ਲੱਗਦੀ ਹੈ ਸਾਨੂੰ, ਪਰ ਉਹਨਾਂ ਲੋਕਾਂ ਲਈ ਉਹ ਇੱਕ ਚੀਜ਼ ਨਾਰਮਲ ਹੋਏਗੀ।
ਹਾਂਜੀ। ਓਕੇ। ਹਾਂਜੀ ਹਾਂਜੀ। ਜ਼ਰੂਰ ਜ਼ਰੂਰ। I think ਜਦੋਂ ਵੀ ਕੋਈ ਕਿਸੇ ਨੂੰ ਜਾਣਾ ਹੁੰਦਾ ਟਰੈਵਲਿੰਗ ਕਰਨ ਵਗੈਰਾ, ਥੋੜ੍ਹੀ ਜਿਹੀ ਰਿਸਰਚ ਕਰ ਲੈਣੀ ਚਾਹੀਦੀ ਹੈ।
ਬਹੁਤ ਜ਼ਰੂਰੀ ਹੈ।
ਹਾਂ ਤੇ ਹਾਂਜੀ
ਮੈਂ ਜਦੋਂ ਇਸ ਪ੍ਰੋਗਰਾਮ ਲਈ ਰਿਸਰਚ ਕਰ ਰਹੀ ਸੀ ਹਿਤਕਮਰ, ਮੈਨੂੰ ਪਤਾ ਲੱਗਿਆ ਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਜਾਣਨ ਲਈ ਜੇ ਤੁਸੀਂ ਕਿਸੇ ਨਵੇਂ ਦੇਸ਼ 'ਚ ਜਾ ਰਹੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਹੈ।
ਹਾਂਜੀ ਹਾਂਜੀ।
ਹੁਣ ਜਿਵੇਂ ਮਲੇਸ਼ੀਆ ਹੀ ਜਾਣਾ ਹੋਵੇ, ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਉਂਗਲ ਨਾਲ ਪੁਆਇੰਟ ਨਹੀਂ ਕਰ ਸਕਦੇ ਤੇ ਕਿਸੇ ਨੂੰ, ਹਾਂ, ਤੇ ਉਹ ਤੁਸੀਂ ਤਾਂ ਆਪਣੀ ਨਾਰਮਲ ਕਰ ਰਹੇ ਹੋ, ਪਰ ਕੋਈ ਕਿਸੇ ਚੀਜ਼ ਨੂੰ, ਕਿਸੇ ਬੰਦੇ ਨੂੰ ਆਫੈਂਡ ਕਰ ਸਕਦੀ ਹੈ।
ਬਿਲਕੁਲ ਬਿਲਕੁਲ। ਤੁਸੀਂ ਉੱਥੇ ਜਾ ਕੇ ਪੁਆਇੰਟ ਕਰ ਨਹੀਂ ਸਕਦੇ, ਉੱਥੇ ਰੂਡ ਲੱਗਦਾ ਉਹਨਾਂ ਨੂੰ। ਹਾਂਜੀ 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 ਹਾਂਜੀ। ਹਾਂਜੀ, ਜ਼ਰੂਰ।
ਇਸ ਤਰ੍ਹਾਂ ਹੀ ਜੇ ਅਫਰੀਕਾ ਤੇ ਸ਼੍ਰੀਲੰਕਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਕਈ ਹਿੱਸੇ ਇਦਾਂ ਦੇ ਨੇ ਜਿੱਥੇ ਤੁਸੀਂ ਜੇ ਆਪਣਾ ਖੱਬਾ ਹੱਥ ਅੱਗੇ ਹੈਲੋ ਕਰਨ ਲਈ ਮਿਲਾਉਂਦੇ ਹੋ ਤਾਂ ਬਹੁਤ ਜ਼ਿਆਦਾ ਰੂਡ ਸਮਝਿਆ ਜਾਂਦਾ।
ਹਾਂਜੀ ਹਾਂਜੀ। ਓਕੇ।
ਮਤਲਬ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਲੱਗ-ਅਲੱਗ ਸੱਭਿਆਚਾਰਾਂ ਵਿੱਚ, ਅਲੱਗ-ਅਲੱਗ ਦੇਸ਼ਾਂ ਵਿੱਚ ਵੱਖਰੀਆਂ-ਵੱਖਰੀਆਂ ਨੇ, ਜਿਹੜੀਆਂ ਤੁਸੀਂ ਬਿਨਾਂ ਪੜ੍ਹੇ, ਬਿਨਾਂ ਜਾਣੇ ਸੋਚ ਵੀ ਨਹੀਂ ਸਕਦੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਚਲੋ ਹੋਪਫੁਲੀ ਲੈਫਟ ਹੈਂਡ ਨਾਲ ਆਪਾਂ ਕਦੀ ਹੈਂਡਸ਼ੇਕ ਕਰਦੇ ਨਹੀਂ ਵੈਸੇ ਕਿਸੇ ਨੂੰ, ਪਰ ਹਾਂਜੀ। ਤੇ
ਪਰ ਜੇ ਤੁਹਾਨੂੰ ਨਹੀਂ ਵੀ ਪਤਾ ਕਿ ਇਸ ਤਰ੍ਹਾਂ ਦੀ ਕਿਸ ਚੀਜ਼ ਨੂੰ ਕੋਈ ਬੁਰਾ ਮੰਨ ਲਏਗਾ।
ਹਾਂ, ਹੋ ਜਾਂਦਾ ਕਦੇ ਕਦੇ ਹੱਥ ਬਿਜ਼ੀ ਹੁੰਦਾ, ਹੋ ਹੀ ਜਾਂਦਾ ਕਿਸੇ ਟਾਈਮ।
ਹਾਂ, ਬਿਲਕੁਲ ਬਿਲਕੁਲ।
ਤੇ ਚਲੋ ਠੀਕ ਹੈ, ਆਪਾਂ ਹੁਣ ਡਿਫਰੈਂਟ ਕੰਟਰੀਜ਼ ਦੀ ਤਾਂ ਜਿੱਦਾਂ ਗੱਲ ਕਰ ਲਈ, ਆਪਾਂ ਹੁਣ ਆਸਟ੍ਰੇਲੀਆ ਬੈਠੇ ਹਾਂ, ਤੁਹਾਨੂੰ ਕੀ ਲੱਗਦਾ ਕਿ ਇੰਡੀਆ ਤੇ ਆਸਟ੍ਰੇਲੀਆ 'ਚ ਕਿੱਦਾਂ ਕਿਹੜੇ ਕਲਚਰਲ ਡਿਫਰੈਂਸ ਨੇ ਮੇਨ ਜਿਹੜੇ ਤੁਹਾਡੇ ਦਿਮਾਗ 'ਚ ਆਉਂਦੇ ਨੇ ਤੇ ਜਿਹੜੇ ਤੁਸੀਂ ਗੱਲਾਂ ਕਰਨਾ ਚਾਹੁੰਦੇ ਹੋ, ਸ਼ੇਅਰ ਕਰਨਾ ਚਾਹੁੰਦੇ ਹੋ ਦਰਸ਼ਕਾਂ ਨਾਲ?
ਬਿਲਕੁਲ, ਮੇਰੇ ਖਿਆਲ 'ਚ ਬਹੁਤ ਜ਼ਿਆਦਾ ਫਰਕ ਹੈ ਆਸਟ੍ਰੇਲੀਆ ਤੇ ਇੰਡੀਅਨ ਕਲਚਰ ਦਾ, ਹਨਾ? ਕਿਉਂਕਿ ਚਲੋ ਉਹ ਤਾਂ ਫਿਰ ਹੈ ਹੀ ਹੈ ਕਿ ਚਲੋ ਇੱਥੇ ਇਹ ਗੋਰਿਆਂ ਦਾ ਦੇਸ਼ ਹੈ, ਆਪਾਂ ਇੱਥੇ ਆ ਕੇ ਹੁਣ ਵਸ ਗਏ ਹਾਂ, ਆਪਾਂ ਬਹੁਤ ਸਾਰਾ ਇਹਨਾਂ ਦਾ ਕਲਚਰ ਜਿਹੜਾ ਸੱਭਿਆਚਾਰ ਹੈ ਉਹ ਅਪਣਾ ਲਿਆ, ਜਿਵੇਂ ਇਹਨਾਂ ਨਾਲ ਮੇਲ ਜੋਲ ਕਰਨਾ ਹੁੰਦਾ ਤਾਂ ਉਹ ਮਤਲਬ ਆਪਾਂ ਕਰ ਲਿਆ, ਹਨਾ?
ਹੂੰ ਹੂੰ
ਇੱਕ ਬਹੁਤ ਵੱਡਾ ਫਰਕ ਮੈਂ ਦੇਖਿਆ ਸੀਗਾ, ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ। ਇੱਥੇ ਮੇਰੀ ਕੋਈ ਫਰੈਂਡ ਸੀਗੀ ਤੇ ਇੱਥੇ ਜਦੋਂ ਗੋਰੇ ਪਾਰਟੀ ਕਰਦੇ ਨੇ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਜਦੋਂ ਗੋਰੇ ਇੱਥੇ ਪਾਰਟੀ ਕਰਦੇ ਨੇ ਤਾਂ ਇੱਥੇ ਜੇ ਕਿਸੇ ਦੇ ਘਰ ਪਾਰਟੀ ਹੈ ਤਾਂ ਇੱਕ ਬੰਦੇ ਤੇ ਬੋਝ ਨਹੀਂ ਪਾਇਆ ਜਾਂਦਾ, ਸਾਰੇ ਆਪਣੀ ਆਪਣੀ ਇੱਕ ਇੱਕ ਡਿਸ਼ ਬਣਾ ਕੇ ਲੈ ਕੇ ਆਉਂਦੇ ਨੇ ਤੇ ਉਹਨੂੰ ਇਹ ਕਹਿੰਦੇ ਨੇ ਸ਼ੇਅਰ ਅ ਪਲੇਟ, ਮਤਲਬ ਅਸੀਂ ਆਪਣੀ ਆਪਣੀ ਇੱਕ ਪਲੇਟ ਜਿਹੜੀ ਹੈ ਖਾਣੇ ਦੀ ਉਹ ਸ਼ੇਅਰ ਕਰਾਂਗੇ। ਹੁਣ ਜਦੋਂ ਉਹ ਲੜਕੀ ਹਾਲੇ ਨਵੀਂ ਨਵੀਂ ਆਈ ਸੀ ਮੇਰੀ ਫਰੈਂਡ ਜਦੋਂ ਇੰਡੀਆ ਤੋਂ, ਉਹਦੇ ਜਿਹੜੇ ਵਰਕ, ਮਤਲਬ ਵਰਕ ਤੇ ਇੱਥੇ ਵਰਕ ਤੇ ਬਹੁਤ ਸਾਰੀਆਂ ਪਾਰਟੀਆਂ ਹੁੰਦੀਆਂ ਨੇ EMPLOYEES ਦੇ ਨਾਲ, ਮਤਲਬ ਵਧੀਆ ਕਲਚਰ ਮੰਨਿਆ ਜਾਂਦਾ ਕਿ ਜੇ ਤੁਹਾਡਾ ਆਪਸ 'ਚ ਜਿਹੜੇ ਤੁਹਾਡੇ ਕੁਲੀਗਸ ਨੇ ਤੁਹਾਡੇ ਨਾਲ ਕੰਮ ਕਰਦੇ ਨੇ, ਉਹਨਾਂ ਨਾਲ ਜੇ ਤੁਸੀਂ ਮੇਲ ਜੋਲ ਕਰਦੇ ਹੋ, ਮਤਲਬ ਆਫਿਸ ਤੋਂ ਬਾਅਦ ਵੀ ਜੇ ਤੁਸੀਂ ਜਾਂਦੇ ਹੋ, ਖਾਣਾ ਪੀਣਾ ਇਕੱਠਾ ਖਾਂਦੇ ਹੋ, ਤਾਂ ਉਹਨਾਂ ਦੀ ਕੋਈ ਪਾਰਟੀ ਸੀਗੀ, ਮੇਰੇ ਖਿਆਲ ਕ੍ਰਿਸਮਸ ਪਾਰਟੀ ਸੀਗੀ, ਤੇ ਉਹਨਾਂ ਨੇ ਕਿਹਾ ਕਿ ਸ਼ੇਅਰ ਅ ਪਲੇਟ ਹੈ, ਮਤਲਬ ਤੁਸੀਂ ਜ਼ਰੂਰ ਉਹ ਦੇਖ ਲਿਓ।
ਹੂੰ
ਤੇ ਉਹ ਲੜਕੀ ਵਿਚਾਰੀ ਇੱਕ ਖਾਲੀ ਪਲੇਟ ਲੈ ਗਈ ਆਪਣੀ, ਕਿਉਂਕਿ ਉਹਨੂੰ ਲੱਗਿਆ ਕਿ ਸ਼ਾਇਦ ਮੈਂ ਆਪਣੀ ਪਲੇਟ ਆਪ ਲੈ ਕੇ ਜਾਣੀ ਹੈ ਜਿਹਦੇ 'ਚ ਮੈਂ ਖਾਣਾ ਖਾਣਾ, ਤੇ ਖਾਣਾ ਕੁਝ ਲੈ ਕੇ ਨਹੀਂ ਗਈ।
ਹੂੰ। ਓਹੋ, ਅੱਛਾ।
ਪਰ ਕਿਉਂਕਿ ਹੁਣ ਇਹਨਾਂ ਨੂੰ ਵੀ ਸਮਝ ਆ ਗਈ ਹੈ, ਇਹਨਾਂ ਲੋਕਾਂ ਨੂੰ ਵੀ, ਕਿ ਇਹ ਕਲਚਰਲ ਡਿਫਰੈਂਸ ਹੈ, ਤਾਂ ਉਹ ਇਸ ਗੱਲ ਨੂੰ ਬੁਰਾ ਨਹੀਂ ਮੰਨਦੇ।
ਹਾਂਜੀ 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 ਹਾਂਜੀ।
ਉਹ ਸਮਝਦੇ ਨੇ ਕਿ ਇੱਥੋਂ ਦੇ ਜਿਹੜੇ ਬਾਹਰੋਂ ਲੋਕ ਆਏ ਨੇ ਉਹਨਾਂ ਨੂੰ ਸਾਡੇ ਕਲਚਰ ਬਾਰੇ ਨਹੀਂ ਪਤਾ, ਤੇ ਉਹ ਪੂਰੇ ਸਪੋਰਟਿਵ ਨੇ ਇਸ ਚੀਜ਼ ਲਈ ਤੇ ਉਹ ਪੂਰਾ ਐਕਸਪਲੇਨ ਕਰਦੇ ਨੇ।
ਜ਼ਰੂਰ ਜ਼ਰੂਰ।
ਪਰ ਇਹ ਹਾਸੇ ਦੀ ਇੱਕ ਗੱਲ ਜ਼ਰੂਰ ਬਣ ਗਈ ਸਾਡੇ ਸਾਰਿਆਂ 'ਚ ਕਿ ਉਹ ਸ਼ੇਅਰ ਪਲੇਟ, ਇਕੱਲੀ ਪਲੇਟ।
ਪਲੇਟ ਲੈ ਹਾਂਜੀ। ਨਹੀਂ ਮੈंने ਹਾਂ, ਜਿੱਦਾਂ ਮੇਰੇ ਵੀ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਆਪਾਂ ਜਿੱਦਾਂ ਜਿਹੜੇ ਆਪਾਂ ਇੰਡੀਅਨਸ ਆ ਬੜੇ ਹੋਸਪਿਟੈਲਿਟੀ ਵਾਲੇ ਹੁੰਦੇ ਆ, ਕੋਈ ਬਾਹਰ ਆਉਂਦਾ ਘਰ ਦੇ, ਆਪਾਂ ਉਹਨੂੰ ਲੈ ਕੇ ਆਉਂਦੇ ਆ ਕਿ ਅੰਦਰ ਆ ਜਾਓ ਤੁਸੀਂ, ਖਾਣਾ ਆਪਾਂ ਖਾਣੇ ਬਿਨਾਂ ਜਾਂ ਚਾਹ ਬਿਨਾਂ ਨਹੀਂ ਭੇਜਣ ਦਿੰਦੇ ਕਿਸੇ ਨੂੰ।
ਬਿਲਕੁਲ। ਹਾਂ, ਅਸੀਂ ਚਾਹ ਖਾਣਾ ਬਿਨਾਂ ਚਾਹ ਬਿਨਾਂ ਜਾਂਦੇ ਹਾਂ। ਬਿਲਕੁਲ।
ਤੇ ਗੋਰਿਆਂ ਨੂੰ ਜਿੱਦਾਂ ਇੱਦਾਂ ਬਿਲਕੁਲ ਹੁੰਦਾ ਨਹੀਂ, ਜਿੱਦਾਂ ਉਹਨਾਂ ਨੂੰ ਸੋਚਦੇ ਨਹੀਂ, ਉਹ ਡਿਫਰੈਂਟ ਤਰ੍ਹਾਂ ਦਾ I guess thinking ਹੁੰਦੀ ਆ।
ਹਾਂ, ਬਿਲਕੁਲ।
ਉਹ ਇੱਦਾਂ ਜ਼ਰੂਰ ਜ਼ਿਆਦਾ ਡੀਟੇਲ 'ਚ ਨਹੀਂ ਜਾਂਦੇ, ਉਹ ਬਾਹਰੋਂ ਹੀ ਚੱਲ ਜਾਂਦੇ ਤੁਸੀਂ ਘਰ ਦੋ।
ਹਾਂ, ਉਹ ਇੱਕ ਵਾਰੀ ਪੁੱਛਦੇ ਤੁਹਾਨੂੰ ਪਾਣੀ ਚਾਹੀਦਾ, ਜੇ ਤੁਸੀਂ ਕਹਤਾ ਨਹੀਂ ਚਾਹੀਦਾ ਤਾਂ ਉਹ ਇਸ ਗੱਲ ਨੂੰ ਲਿਟਰਲੀ ਲੈਂਦੇ ਨੇ ਕਿ ਓਕੇ, ਤੈਨੂੰ ਨਹੀਂ ਚਾਹੀਦਾ।
ਹਾਂਜੀ, ਤੇ ਨਹੀਂ, ਹਾਂਜੀ, ਕਾਫੀ ਸਟ੍ਰੇਟ ਫਾਰਵਰਡ ਹੁੰਦੀਆਂ ਗੱਲਾਂ I guess ਉਹੀ ਚੀਜ਼ਾਂ।
ਬਿਲਕੁਲ ਨਹੀਂ। ਹਸਪਿਟੈਲਿਟੀ ਜੇ ਗੱਲ ਕਰੀਏ, ਮੇਰੇ ਖਿਆਲ ਹਸਪਿਟੈਲਿਟੀ ਇੰਡੀਆ 'ਚ ਬਹੁਤ ਵਧੀਆ ਸਾਡੇ ਕਲਚਰ 'ਚ, ਸਾਡਾ ਸੱਭਿਆਚਾਰ ਉਸ ਵਿੱਚ ਬਹੁਤ ਰਿਚ ਹੈ, ਬਹੁਤ ਅਮੀਰ ਹਾਂ ਅਸੀਂ ਆਪਣੀ ਹਸਪਿਟੈਲਿਟੀ 'ਚ।
ਹਾਂਜੀ ਹਾਂਜੀ। ਹੂੰ।
ਇੱਥੇ ਵੀ ਹੁਣ ਵੀ ਦੇਖਿਆ ਗਿਆ ਕਿ ਜੇ ਕੋਈ ਆਸਟ੍ਰੇਲੀਅਨ ਬੱਚੇ ਵੀ ਹਸਪਿਟੈਲਿਟੀ ਦਾ ਕੋਰਸ ਕਰਦੇ ਨੇ, ਬਹੁਤ ਸਾਰੇ ਆਸਟ੍ਰੇਲੀਅਨ ਬੱਚੇ ਨੇ ਜਿਹੜੇ ਇੰਡੀਆ ਜਾ ਕੇ ਹਸਪਿਟੈਲਿਟੀ ਦਾ ਕੋਰਸ ਕਰਦੇ ਨੇ, ਕਿਉਂਕਿ ਜਿਹੜੀਆਂ ਚੀਜ਼ਾਂ ਉਹ ਇੰਡੀਆ ਤੋਂ ਸਿੱਖ ਸਕਦੇ ਨੇ ਹਸਪਿਟੈਲਿਟੀ 'ਚ, ਉਹ ਆਸਟ੍ਰੇਲੀਅਨ ਕਲਚਰ 'ਚ ਨਹੀਂ ਹੈਗਾ।
ਹਾਂਜੀ। ਅੱਛਾ। ਹਾਂਜੀ, ਉਹ ਮੈਨੂੰ ਐਕਚੁਅਲੀ ਪਤਾ ਨਹੀਂ ਸੀਗਾ ਇਹ ਹੋਸਪਿਟੈਲਿਟੀ ਦੇ ਕੋਰਸ ਬਾਰੇ।
ਹਾਂ, ਬਿਲਕੁਲ ਬਿਲਕੁਲ।
ਜ਼ਰੂਰ ਵਧੀਆ ਗੱਲ ਸੀਗੀ।
ਤੇ ਫਿਰ ਆਪਾਂ ਜੇ ਗੱਲ ਕਰ ਰਹੇ ਸੀਗੇ ਆਪਾਂ ਆਸਟ੍ਰੇਲੀਅਨ ਤੇ ਇੰਡੀਅਨ ਕਲਚਰ 'ਚ ਜਿਹੜਾ ਫਰਕ ਕੀ ਹੈ, ਫਿਰ ਆਪਾਂ ਇਹ ਟਾਈਮ ਤੇ ਪਹੁੰਚਣ ਵਾਲਾ ਬਹੁਤ ਫਰਕ ਹੈ।
ਹਾਂਜੀ। ਹੂੰ।
ਇਹ ਜਿਹੜੇ ਆਸਟ੍ਰੇਲੀਅਨਸ ਨੇ ਬਹੁਤ ਪੱਕੇ ਨੇ ਆਪਣੇ ਟਾਈਮ ਦੇ। ਜੇ ਇਹਨਾਂ ਨੇ ਤੁਹਾਨੂੰ ਕਹਿਤਾ ਕਿ ਅਸੀਂ 5 ਵਜੇ ਆਵਾਂਗੇ ਤਾਂ 5 ਵਜੇ ਹੀ ਆ ਜਾਂਦੇ ਨੇ, 5:05 ਮਸਾਂ ਹੀ ਬੜੀ ਮੁਸ਼ਕਿਲ ਨਾਲ ਹੋਣਗੇ।
ਹਾਂਜੀ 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 ਹਾਂਜੀ।
ਪਰ ਜੇ ਅਸੀਂ ਇੰਡੀਅਨ ਪਾਰਟੀਜ਼ ਦੀ ਗੱਲ ਕਰੀਏ, ਜੇ ਪਾਰਟੀ 6 ਵਜੇ ਦਾ ਟਾਈਮ ਹੋਏਗਾ, 6 ਵਜੇ ਸ਼ੁਰੂ ਹੁੰਦੀ ਹੈ,
7-8 ਵਜੇ ਲੋਕ ਆਰਾਮ ਨਾਲ ਆਉਂਦੇ ਨੇ, ਹਾਂਜੀ।
ਕਿਉਂਕਿ ਉਹੀ ਗੱਲ ਆ ਜਾਂਦੀ ਹੈ ਵੀ ਰਿਲੈਕਸਡ ਕਲਚਰ ਹੈ, ਅਸੀਂ ਥੋੜੇ ਚਿਲ ਰਹਿੰਦੇ ਹਾਂ ਇੱਦਾਂ ਦੀਆਂ ਪਾਰਟੀਜ਼ 'ਚ।
ਹਾਂਜੀ, ਥੋੜ੍ਹੀ ਤਾਂ ਬਿਜ਼ੀ ਹੁੰਦੇ ਆ ਪਤਾ ਨਹੀਂ ਫੈਮਲੀਜ਼ ਨਾਲ।
ਹਾਂ, ਚਲੋ ਕਹਿ ਸਕਦੇ ਹਾਂ, ਕਿਉਂਕਿ ਅਸੀਂ ਫੈਮਲੀਜ਼ 'ਚ ਵੀ ਰਹਿੰਦੇ ਹਾਂ।
ਹਾਂਜੀ।
ਗੋਰੇ ਦੇ ਮਤਲਬ ਚਲੋ ਆਸਟ੍ਰੇਲੀਅਨ ਕਲਚਰ 'ਚ ਹੈਗਾ ਕਿ ਇੰਡੀਵਿਜੂਅਲ ਰਹਿੰਦੇ ਨੇ ਜ਼ਿਆਦਾ, ਇਹ ਲੋਕ ਇਕੱਲੇ ਇਕੱਲੇ ਜ਼ਿਆਦਾ ਰਹਿੰਦੇ ਨੇ।
ਹੂੰ। ਹਾਂਜੀ।
ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਕੋਈ ਇੱਕ ਰੀਜ਼ਨ ਮੇਰੇ ਖਿਆਲ ਕਦੇ ਨਹੀਂ ਹੁੰਦਾ ਜਦੋਂ ਕੋਈ ਸੱਭਿਆਚਾਰ, ਕੋਈ ਕਲਚਰ ਬਣਦਾ।
ਹੂੰ, ਇਹ ਤਾਂ ਹੈ। ਹਾਂਜੀ।
ਜਦੋਂ ਅਸੀਂ ਓਵਰਆਲ ਦੇਖੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਵਿੱਚ ਛੋਟੀਆਂ ਛੋਟੀਆਂ ਛੋਟੇ ਛੋਟੇ ਕਰਕੇ ਕਰਦੀਆਂ।
ਹੂੰ। ਮੇਰਾ ਖਿਆਲ ਹਾਂਜੀ, ਮੋਸਟਲੀ ਜਿਹੜੀਆਂ ਵੀ ਚੀਜ਼ਾਂ ਕਲਚਰਲੀ ਬਣਦੀਆਂ, ਉਹ ਕਲਚਰਲ ਦੇ ਬੈਨੀਫਿਟ ਲਈ ਬਣਦੀਆਂ ਜਾਂ ਫਿਰ ਟ੍ਰੈਡੀਸ਼ਨਸ ਹੁੰਦੀਆਂ ਜਿਹੜੀਆਂ ਉੱਦਾਂ ਹੀ ਬੰਦਿਆਂ 'ਚ ਇਨਪੁਟ ਹੋ ਜਾਂਦੀਆਂ।
ਬਿਲਕੁਲ। ਮੇਰੇ ਖਿਆਲ 'ਚ ਜਦੋਂ ਕੋਈ ਸੱਭਿਆਚਾਰਕ ਟ੍ਰੈਡੀਸ਼ਨ ਬਣਦੀ ਹੈ, ਜਦੋਂ ਓਵਰ ਦਾ ਇਅਰਸ ਬਹੁਤ ਲੰਬੇ ਸਮੇਂ ਤੋਂ ਉਹ ਜਿਹੜੀ ਟ੍ਰੈਡੀਸ਼ਨ ਹੈ ਉਹ ਵਧੀਆ ਚੱਲ ਰਹੀ ਹੁੰਦੀ ਹੈ ਤੇ ਉਹਦੇ ਨਾਲ ਜਿਹੜੀ ਸਾਡੀ ਕਮਿਊਨਿਟੀ ਹੈ, ਸਾਡੀ ਸੁਸਾਇਟੀ ਨੂੰ ਫਾਇਦਾ ਹੋ ਰਿਹਾ ਹੁੰਦਾ, ਤਾਂ ਮੇਰੇ ਖਿਆਲ 'ਚ ਉਹ ਟ੍ਰੈਡੀਸ਼ਨ ਅਸੀਂ ਅੱਗੇ ਚਲਾ ਲੈਂਦੇ ਹਾਂ, ਕਿਉਂਕਿ ਜੇ ਕੋਈ ਟ੍ਰੈਡੀਸ਼ਨ ਵਧੀਆ ਨਹੀਂ ਚੱਲ ਰਹੀ ਤਾਂ ਉਹ ਅਗਲੀ ਜਨਰੇਸ਼ਨ ਤੱਕ ਵੀ ਨਹੀਂ ਪਹੁੰਚਦੀ।
ਹਾਂਜੀ ਹਾਂਜੀ ਹਾਂਜੀ। ਹੂੰ।
ਇਹਦਾ ਮਤਲਬ ਹੈ ਕਿ ਜੇ ਟ੍ਰੈਡੀਸ਼ਨਸ ਚੱਲ ਰਹੀਆਂ ਨੇ ਪਿਛਲੀਆਂ, ਤੁਹਾਡੇ ਕੋਈ ਰੀਤੀ ਰਿਵਾਜ ਚੱਲ ਰਹੇ ਨੇ, ਤਾਂ ਉਹ ਪਿਛਲੇ ਸਮੇਂ ਤੋਂ ਹੁਣ ਤੱਕ ਤੁਹਾਨੂੰ ਕੋਈ ਨਾ ਕੋਈ ਫਾਇਦਾ ਉਹਦਾ ਜ਼ਰੂਰ ਹੋ ਰਿਹਾ।
ਹਾਂਜੀ ਹਾਂਜੀ, ਪਰ ਡਿਪੈਂਡ ਕਰਦਾ ਕਈ ਟ੍ਰੈਡੀਸ਼ਨਸ 'ਤੇ ਵੀ।
ਫਿਰ ਉਹ ਟ੍ਰੈਡੀਸ਼ਨਸ ਚਲੋ ਛੱਡ ਵੀ ਦੇਣੀਆਂ ਚਾਹੀਦੀਆਂ ਥੋੜ੍ਹਾ ਜਿਹਾ ਸਮੇਂ ਦੇ ਨਾਲ, ਮੈਨੂੰ ਲੱਗਦਾ ਹੈ ਕਿ
ਚਲੋ ਹਾਂਜੀ। ਹੂੰ। ਹਾਂ, ਮੇਰੇ ਹਿਸਾਬ ਨਾਲ ਜਿਹੜੀਆਂ ਚੀਜ਼ਾਂ ਪਾਸਟ 'ਚ ਕਿਸੇ ਨੂੰ ਹੈਲਪ ਕੀਤੀਆਂ ਸੀ ਟ੍ਰੈਡੀਸ਼ਨਸ ਵਗੈਰਾ ਨੇ, ਉਹ ਜ਼ਰੂਰ ਰਹਿ ਚੁੱਕੀਆਂ ਸਾਡੇ ਨਾਲ।
ਬਿਲਕੁਲ।
ਤੇ ਪਰ ਹੁਣ ਡਿਪੈਂਡ ਕਰਦਾ ਨਾ, ਟਾਈਮ ਬਦਲ ਜਾਂਦਾ, ਫਿਰ ਉਹਦੇ ਹਿਸਾਬ ਨਾਲ ਚੀਜ਼ਾਂ ਦਾ ਵੀ ਡਿਫਰੈਂਟ ਚੀਜ਼ਾਂ ਵੀ ਮਹੱਤਵਪੂਰਨ ਹੋ ਜਾਂਦੀਆਂ।
ਹਾਂ, ਬਿਲਕੁਲ। ਨਹੀਂ, ਇਹ ਤਾਂ ਹੈ ਹੀ ਹੈ। ਜਿੱਦਾਂ ਜਿੱਦਾਂ ਟਾਈਮ ਜਿਹੜਾ ਸਮਾਂ ਬਦਲਦਾ ਜਾਂਦਾ, ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਲਾਈਫ 'ਚ ਬਦਲਦੀਆਂ ਜਾਂਦੀਆਂ, ਉਹਦੇ ਹਿਸਾਬ ਨਾਲ ਅਸੀਂ ਰੀਤੀ ਰਿਵਾਜਾਂ ਨੂੰ ਤੋੜ ਮੜੋੜ ਵੀ ਲੈਂਦੇ ਹਾਂ ਥੋੜ੍ਹਾ ਜਿਹਾ, ਪਰ ਚਲੋ ਇਹ ਤਾਂ ਹੈ ਹੀ ਹੈ।
ਹਾਂਜੀ ਹਾਂਜੀ। ਜ਼ਰੂਰ। ਹਾਂਜੀ ਹਾਂਜੀ
ਅੱਛਾ ਚਲੋ, ਦੂਸਰੀ ਆਪਾਂ ਗੱਲ ਕਰੀਏ ਜੇ ਆਪਾਂ ਫਰਕ ਦੀ, ਤਾਂ ਮੋਸਟਲੀ ਜਿਹੜੇ ਇੰਡੀਆ 'ਚ ਲੋਕ ਨੇ ਉਹ ਵੈਜੀਟੇਰੀਅਨ ਨੇ, ਮਤਲਬ ਆਪਾਂ ਜ਼ਿਆਦਾਤਰ ਸਬਜ਼ੀਆਂ ਖਾ ਕੇ ਖੁਸ਼ ਰਹਿੰਦੇ ਹਾਂ।
ਹਾਂਜੀ।
ਤੇ ਜੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਮੀਟ ਖਾਂਦੇ ਨੇ ਜ਼ਿਆਦਾ।
ਹੂੰ
ਈਵਨ ਕਿ ਮੈਂ ਕਈ ਵਾਰ ਹੱਸਦੀ ਹੁੰਦੀ ਹਾਂ ਆਪਣੀ ਫੈਮਿਲੀ 'ਚ ਕਿ ਬ੍ਰੇਕਫਾਸਟ ਵੀ ਮੀਟ ਤੋਂ ਸ਼ੁਰੂ ਕਰਦੇ ਨੇ, ਐਗ ਐਂਡ ਬੇਕਨ ਖਾਂਦੇ ਨੇ।
ਹੂੰ ਹੂੰ
ਤੇ ਮੈਨੂੰ ਲੱਗਦਾ ਹੁੰਦਾ ਕਿ ਜੇ ਇੰਡੀਆ 'ਚ ਆਪਾਂ ਸਵੇਰੇ ਕਹੀਏ ਕਿ ਸਵੇਰੇ ਮੈਂ ਮੁਰਗਾ ਖਾਣਾ ਤਾਂ ਬਹੁਤ ਹੀ ਜ਼ਿਆਦਾ ਅਜੀਬ ਲੱਗੇਗਾ ਕਿ ਸਵੇਰੇ ਸਵੇਰੇ ਮੀਟ।
ਹੂੰ।
ਮਤਲਬ ਇਹ ਚੀਜ਼ ਇੱਕ ਹੈਗੀ ਹੈ ਸਾਡੇ ਕਲਚਰ 'ਚ, ਸਾਡੇ ਸੱਭਿਆਚਾਰ 'ਚ ਇਹ ਚੀਜ਼ ਹੈਗੀ ਹੈ ਕਿ ਅਸੀਂ ਮੀਟ ਘੱਟ ਤੇ ਵੈਜੀਟੇਬਲਸ ਜ਼ਿਆਦਾ ਖਾਣਾ ਪਸੰਦ ਕਰਦੇ
ਹਾਂਜੀ ਤੇ ਹਾਂਜੀ ਹਾਂਜੀ। ਜ਼ਰੂਰ ਜ਼ਰੂਰ। ਹਾਂਜੀ। ਹਾਂਜੀ, ਇਹ ਜੇ ਤੁਸੀਂ ਇਹ ਨੋਟਿਸ ਕਰ ਸਕਦੇ ਹੋ, ਜਿੱਦਾਂ ਜਿਹੜੇ ਫਾਸਟ ਫੂਡ ਪਲੇਸਿਸ ਨੇ, ਉੱਥੇ ਤੁਸੀਂ ਜਾਓਗੇ ਇੰਡੀਆ 'ਚ ਮੈਕਡੋਨਲਡਸ ਹੋ ਗਿਆ, ਬਰਗਰ ਕਿੰਗ ਹੋ ਗਿਆ, KFC ਹੋ ਗਿਆ, ਉੱਥੇ ਵੈਜੀਟੇਰੀਅਨ ਆਪਸ਼ਨਸ ਹੁੰਦੀਆਂ ਨੇ ਅਵੇਲੇਬਲ।
ਬਹੁਤ ਸਾਰੀਆਂ।
ਇੱਥੇ ਹੈ ਹੀ ਨਹੀਂ ਵੈਜੀਟੇਰੀਅਨ ਆਪਸ਼ਨਸ। ਤੁਸੀਂ ਜਾਓਗੇ ਇੱਥੇ ਮੈਕਡੋਨਲਡਸ 'ਚ ਕੋਈ ਵੈਜੀਟੇਰੀਅਨ ਆਪਸ਼ਨ ਨਹੀਂ ਹੈਗੀ, ਕੋਈ KFC 'ਚ ਵੈਜੀਟੇਰੀਅਨ ਆਪਸ਼ਨ ਨਹੀਂ ਹੈਗੀ, ਤੇ ਹੰਗਰੀ ਜੈਕਸ 'ਚ ਮੇਰਾ ਖਿਆਲ ਦੋ ਕੁ ਹੋਣਗੀਆਂ।
ਬਿਲਕੁਲ ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ।
ਹਾਂਜੀ।
ਮੈਕਡੋਨਲਡਸ 'ਚ ਕੋਈ ਬਰਗਰ ਨਹੀਂ ਹੈਗਾ ਜਿਹੜਾ ਵੈਜੀਟੇਰੀਅਨ ਹੈ, ਤੇ ਮੈਨੂੰ ਕਈ ਵਾਰ ਲੱਗਦਾ ਹੁੰਦਾ, ਮੈਂ ਵੈਸੇ ਖਾ ਲੈਂਦੀ ਹਾਂ ਥੋੜਾ ਬਹੁਤਾ, ਪਰ ਮੈਂ ਜ਼ਿਆਦਾ ਵੈਜੀਟੇਬਲਸ ਖਾ ਕੇ ਖੁਸ਼ ਹਾਂ।
ਹਾਂ। ਹਾਂਜੀ।
ਪਰ ਮੈਕਡੋਨਲਡਸ ਮੈਂ ਜਾ ਨਹੀਂ ਸਕਦੀ ਕਿਉਂਕਿ ਉੱਥੇ ਮੇਰੇ ਹਿਸਾਬ ਦਾ ਕੋਈ ਬਰਗਰ ਨਹੀਂ।
ਹਾਂ, ਕੁਛ ਮਿਲਦਾ ਨਹੀਂ। ਹਾਂਜੀ।
ਤੇ ਫਿਰ ਗੱਲ ਆ ਜਾਂਦੀ ਹੈ ਕਾਸਟ ਸਿਸਟਮ ਦੀ। ਸਾਨੂੰ ਪਤਾ ਹੈ ਕਿ ਇੰਡੀਆ 'ਚ ਕਾਸਟ ਸਿਸਟਮ ਹੈਗਾ ਤੇ ਇੱਥੇ ਆਸਟ੍ਰੇਲੀਅਨਸ ਦਾ ਕੋਈ ਕਾਸਟ ਸਿਸਟਮ ਨਹੀਂ।
ਹਾਂਜੀ।
ਤੁਸੀਂ ਇਹਨਾਂ ਦਾ ਸਰਨੇਮ ਜਿਹੜਾ, ਉਹ ਤੋਂ ਤੁਸੀਂ ਨਹੀਂ ਜੱਜ ਕਰ ਸਕਦੇ ਕਿ ਇਹ ਬੰਦੇ ਦੀ ਕਾਸਟ ਕੀ ਹੈ।
ਹਾਂਜੀ। ਜ਼ਰੂਰ ਜ਼ਰੂਰ।
ਇਹਨਾਂ ਦੇ ਮੋਸਟਲੀ ਜਿਹੜੇ ਸਰਨੇਮਸ ਨੇ, ਉਹ ਇਹਨਾਂ ਦੇ ਕਿੱਤੇ ਦੇ ਆਧਾਰ ਤੇ ਨੇ। ਜਿਵੇਂ ਕਿਸੇ ਦਾ ਬਾਰਬਰ ਹੋਏਗਾ, ਕਿਉਂਕਿ ਉਹਦੇ ਕੋਈ ਦਾਦੇ ਪੜਦਾਦੇ ਜਿਹੜੇ ਸੀਗੇ ਉਹ ਨਾਈ ਦਾ ਕੰਮ ਕਰਦੇ ਸੀਗੇ।
ਹਾਂਜੀ।
ਤੇ ਮੋਸਟਲੀ ਜਿਹੜੇ ਇਹਨਾਂ ਦੇ ਸਰਨੇਮ ਹੁੰਦੇ ਨੇ, ਜਿਹੜੇ ਇਹਨਾਂ ਦੇ ਨਾਮ ਦਾ ਜਿਹੜਾ ਲਾਸਟ ਸਰਨੇਮ ਲੱਗਿਆ ਹੁੰਦਾ, ਉਹ ਮੋਸਟਲੀ ਇਹਨਾਂ ਦੇ ਕਿੱਤੇ ਦੇ ਆਧਾਰ ਤੇ ਹੁੰਦਾ, ਨਾ ਕਿ ਕਾਸਟ ਦੇ ਆਧਾਰ ਤੇ।
ਹਾਂਜੀ।
ਜਦਕਿ ਇੰਡੀਆ 'ਚ ਜਿਹੜਾ ਸਾਡਾ ਸਰਨੇਮ ਹੁੰਦਾ, ਉਹ ਸਾਡੀ ਕਾਸਟ ਦੇ ਆਧਾਰ ਤੇ ਜਿਹੜਾ ਉਹ ਲੱਗਿਆ ਹੁੰਦਾ।
ਹਾਂਜੀ।
ਫਿਰ ਇੱਕ ਸਭ ਤੋਂ ਅਜੀਬ ਗੱਲ ਮੈਨੂੰ ਲੱਗੀ ਸੀ ਜਦੋਂ ਅਸੀਂ ਆਸਟ੍ਰੇਲੀਆ ਮੂਵ ਹੋਏ, ਇੱਥੇ ਤੁਸੀਂ ਤੁਹਾਡੇ ਤੋਂ ਕਿੰਨਾ ਵੀ ਵੱਡਾ ਬੰਦਾ ਹੈ, ਤੁਹਾਡਾ ਟੀਚਰ ਹੈ, ਡਾਕਟਰ ਹੈ ਜਾਂ ਕੁਝ ਵੀ ਹੈ, ਤੁਹਾਡੇ ਸਾਹਮਣੇ ਜੇ ਖੜਾ ਹੈ ਤੇ ਬਜ਼ੁਰਗ ਹੈ, ਤੁਸੀਂ ਉਹਨੂੰ ਉਹਦੇ ਪਹਿਲੇ ਨਾਮ ਨਾਲ ਬੁਲਾਉਂਦੇ ਹੋ।
ਹੂੰ। ਹਾਂਜੀ। ਹਾਂਜੀ।
ਤੇ ਮੈਨੂੰ ਇਹ ਬਹੁਤ ਜ਼ਿਆਦਾ ਔਖਾ ਲੱਗਿਆ ਸੀਗਾ ਜਦੋਂ ਪਹਿਲਾਂ ਪਹਿਲਾਂ ਆ ਕੇ ਮੈਨੂੰ ਲੱਗਦਾ ਸੀਗਾ ਕਿ ਇੰਨਾ ਬਜ਼ੁਰਗ ਬੰਦਾ, ਮੈਂ ਇਹਨੂੰ ਇਹਦੇ ਨਾਮ ਨਾਲ ਕਿੱਦਾਂ ਬੁਲਾ ਸਕਦੀ ਹਾਂ, ਕਿਉਂਕਿ ਇੰਡੀਆ 'ਚ ਤੁਸੀਂ ਪਹਿਲੇ ਨਾਮ ਨਾਲ ਜੇ ਕਿਸੇ ਨੂੰ ਬੁਲਾਉਂਦੇ ਹੋ ਤਾਂ ਬਹੁਤ ਜ਼ਿਆਦਾ ਰੂਡ ਸਮਝਿਆ ਜਾਂਦਾ।
ਹੂੰ। ਹਾਂਜੀ। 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 ਹਾਂਜੀ।
ਤੇ ਫਿਰ ਇਸ ਚੀਜ਼ ਨੂੰ ਮੈਨੂੰ ਅਡੈਪਟ ਕਰਨ ਲਈ ਥੋੜਾ ਔਖਾ ਲੱਗਿਆ ਸੀਗਾ।
ਹਾਂਜੀ, ਤੇ ਤੁਸੀਂ ਇਹ ਤੋਂ ਕਹਿ ਸਕਦੇ ਹੋ ਕਿ ਇੱਥੇ ਜਿੱਦਾਂ ਜਿਹੜਾ ਇੰਡੀਆ 'ਚ ਪਾਵਰ ਡਿਫਰੈਂਸ ਹੁੰਦਾ ਪੋਜੀਸ਼ਨਸ ਦੇ ਵਿੱਚ, ਉਹ ਵੀ ਇੱਥੇ ਨਹੀਂ ਹੈਗਾ ਇੱਦਾਂ।
ਪਾਵਰ ਡਿਸਟੈਂਸ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ, ਉਹ ਆਪਾਂ ਹੁਣ ਡਿਸਕਸ ਕਰਨ ਲੱਗੇ ਸੀਗੇ।
ਤੇ ਹਾਂਜੀ। ਹਾਂਜੀ। ਹਾਂਜੀ।
ਮੇਰੇ ਖਿਆਲ 'ਚ ਇਹ ਜਿਹੜਾ ਆਪਾਂ ਕਹਿੰਦੇ ਆ ਕਿ ਪਹਿਲੇ ਨਾਮ ਤੋਂ ਅਸੀਂ ਕਿਸੇ ਨੂੰ ਬੁਲਾਉਂਦੇ ਆ, ਇਹ ਇਸੇ ਕਰਕੇ ਹੈ ਕਿਉਂਕਿ ਪਾਵਰ ਡਿਸਟੈਂਸ ਨਹੀਂ ਹੈਗਾ।
ਹਾਂਜੀ।
ਅਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਉਹਦੀ ਰਿਸਪੈਕਟ ਨਹੀਂ ਕਰਦੇ।
ਹਾਂਜੀ।
ਆਸਟ੍ਰੇਲੀਅਨ ਵੀ ਬਹੁਤ ਰਿਸਪੈਕਟਫੁਲ ਨੇ, ਇਹ ਬਹੁਤ ਰਿਸਪੈਕਟ ਕਰਦੇ ਨੇ।
ਹਾਂਜੀ।
ਮਤਲਬ ਇਹ ਨਹੀਂ ਕਹਿ ਸਕਦੇ ਕਿ ਚਲੋ ਐਲਡਰਸ ਦੀ ਰਿਸਪੈਕਟ ਨਹੀਂ ਕਰਦੇ, ਪਰ ਇੱਥੇ ਵੀ ਟੀਚਰਸ ਦੀ ਬਹੁਤ ਜ਼ਿਆਦਾ ਰਿਸਪੈਕਟ ਹੈ।
ਹਾਂਜੀ।
ਜਿਵੇਂ ਇੰਡੀਆ 'ਚ ਆਪਣੇ ਗੁਰੂ ਦੀ ਬਹੁਤ ਕਦਰ ਹੈ, ਇੱਥੇ ਵੀ ਟੀਚਰਸ ਦੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ ਜਾਂਦੀ ਹੈ, ਇੱਥੇ ਵੀ ਵੱਡਿਆਂ ਦਾ ਆਦਰ ਕੀਤਾ ਜਾਂਦਾ।
ਹਾਂਜੀ।
ਪਰ ਇੱਕ ਬਸ ਇਹ ਚੀਜ਼ ਹੈ ਕਿ ਪਾਵਰ ਡਿਸਟੈਂਸ ਨਹੀਂ। ਹੁਣ ਤੁਸੀਂ ਆਪਣੇ ਬੌਸ ਨੂੰ ਵੀ ਨਾਮ ਲੈ ਕੇ ਬੁਲਾਉਂਦੇ ਹੋ, ਉਹਦਾ ਪਹਿਲਾ ਨਾਮ।
ਹੂੰ।
ਇਹ ਇਸੇ ਕਰਕੇ ਹੈ। ਇੰਡੀਆ ਵਿੱਚ ਤੁਸੀਂ ਕਿਸੇ ਨੂੰ ਵੀ ਚਲੋ ਪਹਿਲੇ ਨਾਮ ਨਾਲ ਨਹੀਂ ਬੁਲਾ ਸਕਦੇ, ਪਰ ਪਾਵਰ ਡਿਸਟੈਂਸ ਇੱਕ ਇੱਦਾਂ ਦੀ ਚੀਜ਼ ਹੈ, ਮਤਲਬ ਪਾਵਰ ਦੇ ਨਾਲ ਤੁਹਾਡਾ ਡਿਸਟੈਂਸ ਹੈ।
ਹਾਂਜੀ।
ਮਤਲਬ ਜੇ ਤੁਹਾਡਾ ਤੁਹਾਡਾ ਕੋਈ ਬੌਸ ਹੈ, ਜੇ ਉਹ ਤੁਹਾਡੇ ਬੌਸ ਦਾ ਤੁਸੀਂ ਨਾਮ ਲੈ ਕੇ ਨਹੀਂ ਬੁਲਾ ਸਕਦੇ, ਤੁਹਾਡਾ ਬੌਸ ਤੁਹਾਡੇ ਨਾਲ ਬੈਠ ਕੇ ਡਿਨਰ ਨਹੀਂ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਪਰ ਕੀ ਇੱਥੇ ਆਸਟ੍ਰੇਲੀਅਨ ਕਲਚਰ 'ਚ ਤਾਂ ਬਿਲਕੁਲ ਨਹੀਂ ਹੈਗਾ। ਪਾਵਰ ਡਿਸਟੈਂਸ ਬਿਲਕੁਲ ਜ਼ੀਰੋ ਹੈ, ਮਤਲਬ ਕਿ ਜਿਹੜੀ ਸ਼ਕਤੀ ਦੇ ਆਧਾਰ ਤੇ ਤੁਹਾਡਾ ਜਿਹੜਾ ਡਿਸਟੈਂਸ ਹੈ ਉਹ ਨਹੀਂ ਹੈਗਾ ਉਹਦੇ।
ਹਾਂਜੀ। ਹਾਂਜੀ, ਜਿਹੜੀ ਤੁਸੀਂ ਟੀਚਰਸ ਤੇ ਗੱਲ ਕੀਤੀ, ਉਹ ਤੇ ਮੈਂ ਐਡ ਕਰਨਾ ਚਾਹੂੰਗਾ ਕਿ ਕਿਉਂਕਿ ਮੈਂ ਇੰਡੀਆ ਦਾ ਵੀ ਐਜੂਕੇਸ਼ਨ ਸਿਸਟਮ ਦੇਖਿਆ ਤੇ ਆਸਟ੍ਰੇਲੀਆ ਦਾ ਵੀ ਦੇਖਿਆ, ਮੇਰੇ ਹਿਸਾਬ ਨਾਲ ਰਿਸਪੈਕਟ ਤਾਂ ਸੀਗੀ ਜ਼ਿਆਦਾ। ਆਈ ਮੀਨ ਰਿਸਪੈਕਟ ਨਹੀਂ ਕਹਿ ਸਕਦੇ ਕਿ ਜਿੱਦਾਂ ਇੰਡੀਆ 'ਚ ਥੋੜਾ ਡਰ ਜ਼ਿਆਦਾ ਹੁੰਦਾ ਟੀਚਰ ਦਾ, ਤੇ ਇੱਥੇ ਉਹ ਈਜ਼ੀ ਅਪਰੋਚ ਕਰਨਾ ਟੀਚਰ ਨੂੰ।
ਓਕੇ।
ਤੇ ਡਿਫਰੈਂਟ ਤਰ੍ਹਾਂ ਦੀ ਉਹ ਕੀ ਕਹਿੰਦੇ ਆ ਉਹਨੂੰ, ਹੁਣ ਹਾਂਜੀ, ਕਿ ਡਿਫਰੈਂਟ ਤਰ੍ਹਾਂ ਦੀ ਹਾਇਰਾਰਕੀ ਹੈ ਜਿਵੇਂ।
ਮੈਂ ਸਮਝ ਗਈ ਤੁਹਾਡੀ ਗੱਲ ਹਿਤਕਮਲ, ਬਹੁਤ ਅੱਛੀ, ਬਹੁਤ ਤੁਸੀਂ ਬਹੁਤ ਵਧੀਆ ਐਡ ਕੀਤਾ ਇਹ ਚੀਜ਼ ਇੱਥੇ ਕਿ ਟੀਚਰਸ, ਚਲੋ ਰਿਸਪੈਕਟ ਤਾਂ ਹੈਗੀ ਹੈ ਇੰਡੀਆ 'ਚ, ਪਰ ਡਰ ਜ਼ਿਆਦਾ ਹੈ। ਪਰ ਇਹ ਗੱਲ ਬਿਲਕੁਲ ਸੱਚ ਹੈ ਕਿ ਹਾਂ, ਇੰਡੀਆ 'ਚ ਡਰ ਜ਼ਿਆਦਾ ਹੈ, ਪਰ ਇੱਥੇ ਟੀਚਰਸ ਦਾ ਡਰ ਨਹੀਂ, ਕਿਉਂਕਿ ਤੁਸੀਂ ਬਹੁਤ ਨੇੜੇ ਤੋਂ ਦੇਖਿਆ ਹੋਏਗਾ ਇਹ ਚੀਜ਼।
ਹਾਂਜੀ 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 ਹਾਂਜੀ, ਉਹੀ ਪਾਵਰ, ਹਾਂਜੀ ਹਾਂਜੀ, ਤੇ ਉਹੀ ਪਾਵਰ ਡਿਸਟੈਂਸ ਤੇ ਗੱਲ ਆ ਜਾਂਦੀ ਹੈ। ਤੁਸੀਂ ਜਿੱਦਾਂ ਇੱਥੇ ਜਿਹੜੇ ਹੁੰਦੇ ਨੇ, ਜਿਹੜੇ ਸੈਨੇਟ 'ਚ ਹੁੰਦੇ ਨੇ, ਪੋਲੀਟੀਸ਼ੀਅਨਸ ਹੁੰਦੇ ਨੇ, ਉਹਨਾਂ ਕੋਲ ਜਿੱਦਾਂ ਚਾਰ ਚਾਰ ਪੰਜ ਪੰਜ ਗੱਡੀਆਂ ਨਹੀਂ ਜਾ ਰਹੀਆਂ ਹੁੰਦੀਆਂ, ਆਪਣੇ ਆਰਾਮ ਨਾਲ ਘੁੰਮ ਰਹੇ ਹੁੰਦੇ ਨੇ, ਨਾਰਮਲ ਕੱਪੜੇ ਪਾਏ ਹੁੰਦੇ ਨੇ, ਨਾਰਮਲ ਬੰਦਿਆਂ ਵਾਂਗੂ ਰਹਿੰਦੇ ਨੇ।
ਹੂੰ ਬਿਲਕੁਲ।
ਤੇ ਰੀਸੈਂਟਲੀ ਤੁਸੀਂ ਦੇਖਿਆ ਹੋਵੇਗਾ, ਥੋੜੀ ਦੇਰ ਪਹਿਲਾਂ ਹੀ ਪ੍ਰਾਈਮ ਮਿਨਿਸਟਰ ਜਿਹੜਾ ਸੀਗਾ ਸਾਡਾ ਸਕਾਟ ਮੋਰਿਸਨ, ਉਹ ਕਿਸੇ ਦੇ ਘਾਹ ਤੇ ਖੜਾ ਹੁੰਦਾ ਤੇ ਉਹ ਕਹਿੰਦਾ ਕਿ ਤੂੰ ਮੇਰੇ ਘਾਹ ਤੇ ਕਿਉਂ ਖੜਾ?
ਹਾਂ, ਕੋਈ ਸ਼ੂਟਿੰਗ ਕਰ ਰਿਹਾ ਹੁੰਦਾ, ਉਹ ਕੋਈ ਇੰਟਰਵਿਊ ਦੇਣੀ ਹੁੰਦੀ ਹੈ ਸਕਾਟ ਮਾਰਿਸਨ ਨੇ।
ਹਾਂਜੀ, ਤੇ ਉਹੀ ਤਾਂ ਗੱਲ ਆ, ਤੇ ਜੇ ਇੰਡੀਆ 'ਚ ਇਹੀ ਗੱਲ ਹੁੰਦੀ, ਉੱਥੇ ਗੋਲੀਆਂ ਚੱਲ ਜਾਣੀਆਂ ਸੀ।
ਹਾਂ ਹਾਂ, ਬਿਲਕੁਲ ਇਹ ਫਰਕ ਹੈ।
ਇਹ ਡਿਫਰੈਂਸ ਹੈਗਾ ਥੋੜ੍ਹਾ ਜਿਹਾ।
ਹਾਂ ਬਿਲਕੁਲ।
ਜਿੱਦਾਂ ਨਾਮ ਦੀ ਗੱਲ ਹੁੰਦੀ ਪਈ ਸੀ ਪਹਿਲਾਂ, ਪਾਵਰ ਡਿਸਟੈਂਸਿੰਗ, ਤੇ ਨਾਮ ਦੀ ਵੀ ਗੱਲ ਤੁਸੀਂ ਕਰਦੇ ਹੋ।
ਪਾਵਰ ਡਿਸਟੈਂਸ ਆਪਾਂ ਗੱਲ ਕਰ ਰਹੇ ਹਾਂ।
ਜਿੱਦਾਂ ਮੇਰਾ ਜਿਹੜਾ ਬੌਸ ਆ ਕੰਮ ਤੇ, ਮੈਂ ਉਹਨੂੰ ਰੇਚਲ ਕਹਿੰਦਾ ਹਨਾ, ਕਿ ਉਹਦੇ ਲਾਸਟ ਨੇਮ ਤੋਂ ਨਹੀਂ ਕਹਿੰਦਾ, ਕੋਈ ਮਿਸ ਨਹੀਂ ਕਹਿੰਦਾ, ਕਿ ਜਿੱਦਾਂ ਸਾਡਾ ਫਰੈਂਡਲੀ ਜਿਹਾ ਉਹ ਆ, ਕੀ ਕਹਿੰਦੇ ਆ, ਰਿਲੇਸ਼ਨਸ਼ਿਪ।
ਹੂੰ ਹੂੰ
ਤੇ ਤੁਸੀਂ ਐਡ ਕਰਨਾ ਚਾਹੋਗੇ ਕੁਛ ਇਸੇ ਦਿਸ਼ੇ ਬਾਰੇ?
ਹਾਂ ਹਿਤਕਮਲ, ਮੈਂ ਜ਼ਰੂਰ ਐਡ ਕਰਨਾ ਚਾਹਾਂਗੀ। ਮੇਰੇ ਖਿਆਲ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਉਹ ਰੇਚਲ ਕੱਲਾ ਰੇਚਲ ਕਿਉਂ ਕਹਾਣਾ ਚਾਹੁੰਦੀ ਹੈ ਆਪਣੇ ਆਪ ਨੂੰ।
ਹਾਂਜੀ।
ਜੇ ਉਹਦਾ ਨਾਮ ਰੇਚਲ ਮੈਥਿਊਜ਼ ਹੈ, ਜੇ ਅਸੀਂ ਉਹਨੂੰ ਮੈਥਿਊਜ਼ ਕਹਿੰਦੇ ਹਾਂ ਤਾਂ ਆਸਟ੍ਰੇਲੀਅਨ ਸੋਚਦੇ ਨੇ ਕਿ ਮੈਥਿਊਜ਼ ਤਾਂ ਮੇਰੀ ਸਾਰੀ ਫੈਮਿਲੀ ਹੈ, ਪਰ ਮੇਰਾ ਨਾਮ ਰੇਚਲ ਹੈ, ਤਾਂ ਮੈਨੂੰ ਮੇਰੇ ਫਸਟ ਨਾਮ ਨਾਲ ਬੁਲਾਓ ਕਿਉਂਕਿ ਰੇਚਲ ਮੈਂ ਆ।
ਹੂੰ ਹੂੰ
ਤਾਂ ਮੇਰੇ ਖਿਆਲ 'ਚ ਇਹ ਵੀ ਇੱਕ ਚੀਜ਼ ਹੈ ਕਿ ਉਹਨਾਂ ਨੂੰ ਇਹ ਚੀਜ਼ ਲੱਗਦੀ ਹੈ ਕਿ ਇਸ ਕਰਕੇ ਫਸਟ ਨਾਮ ਨਾਲ ਬੁਲਾਉਣਾ ਜਿਹੜਾ ਉਹ ਮਤਲਬ ਉਹ ਨਹੀਂ ਲੱਗਦਾ ਹੈਗਾ।
ਹੂੰ
ਪਰ ਤੁਸੀਂ ਇੰਡੀਆ 'ਚ ਜੇ ਦੇਖਦੇ ਹੋ ਤਾਂ ਫਿਰ ਆਪਾਂ ਫਸਟ ਨਾਮ ਨਾਲ ਨਹੀਂ ਬੁਲਾਉਂਦੇ, ਆਪਾਂ ਮੋਸਟਲੀ ਸਰਨੇਮ ਨਾਲ ਬੁਲਾਉਂਦੇ ਹਾਂ, ਜਿਵੇਂ ਬਰਾੜ ਸਾਹਿਬ ਜਾਂ ਕੁਝ ਇਸ ਤਰ੍ਹਾਂ।
ਹੂੰ। ਹਾਂਜੀ ਹਾਂਜੀ, ਰਿਸਪੈਕਟ ਆਪਣੇ ਵੱਲੋਂ ਆਪਾਂ ਦਿੰਦੇ ਹਾਂ, ਤੇ ਉਹੀ ਡਿਫਰੈਂਟ ਥੋੜ੍ਹਾ ਜਿਹਾ ਹੋ ਜਾਂਦਾ ਕਲਚਰਲ ਡਿਫਰੈਂਸ, ਕਾਫੀ ਕਾਫੀ ਕਲਚਰਲ ਡਿਫਰੈਂਸ ਤੁਸੀਂ ਦੇਖੋ ਜਾਓਗੇ।
ਬਿਲਕੁਲ, ਹਾਂ ਬਿਲਕੁਲ, ਇਹੀ ਕਲਚਰਲ ਡਿਫਰੈਂਸ ਹੈ ਬਿਲਕੁਲ।
ਜਦੋਂ ਤੁਸੀਂ ਆਪਣੇ ਟੀਚਰ ਨੂੰ ਇੰਡੀਆ 'ਚ ਫਸਟ ਨੇਮ ਤੋਂ ਨਹੀਂ ਬੁਲਾ ਸਕਦੇ, ਉਹੀ ਜਿੱਦਾਂ ਮੈਂ ਕਹਿੰਦਾ ਡਰ ਹੁੰਦਾ, ਉਹ ਉੱਥੇ ਕਲਚਰ ਹੀ ਇਦਾਂ ਦਾ ਕਿ ਤੁਸੀਂ ਨਹੀਂ ਕਰ ਸਕਦੇ।
ਨਾ, ਬਿਲਕੁਲ ਨਹੀਂ। ਬਿਲਕੁਲ ਬਿਲਕੁਲ। ਤੇ ਇਹੀ ਸੱਭਿਆਚਾਰਕ ਡਿਫਰੈਂਸ ਜਿਹੜੇ ਨੇ, ਇਹੀ ਤਾਂ ਸਾਨੂੰ ਸਮਝਣ ਦੀ ਲੋੜ ਹੈ ਕਿ ਇਹ ਤੇ ਇਹ ਕਿਉਂ ਬਣੇ ਹੋਏ ਨੇ, ਉਹਨਾਂ ਦੇ ਪਿੱਛੇ ਵੀ ਕੋਈ ਲੌਜਿਕ ਹੁੰਦਾ ਹਮੇਸ਼ਾ ਕਿ ਕੀ ਰੀਜ਼ਨ ਹੈ ਕਿ ਇਹ ਕਿਉਂ ਬਣਿਆ ਹੋਇਆ ਨਾ।
ਹੂੰ। ਹਾਂਜੀ। ਹੂੰ ਹੂੰ।
ਤੇ ਇੱਕ ਬਹੁਤ ਜ਼ਿਆਦਾ ਵੱਡੀ ਜਿਹੜਾ ਫਰਕ ਮੈਂ ਦੇਖਿਆ ਇੰਡੀਅਨ ਤੇ ਆਸਟ੍ਰੇਲੀਅਨ ਕਲਚਰ ਵਿੱਚ, ਇਹਨਾਂ ਦੀ ਸੱਭਿਅਤਾ 'ਚ, ਉਹ ਹੈਗਾ ਡਾਇਰੈਕਟ ਤੇ ਇਨਡਾਇਰੈਕਟ ਕਮਿਊਨੀਕੇਸ਼ਨ, ਜਿਹੜਾ ਮੈਨੂੰ ਬਹੁਤ ਜ਼ਿਆਦਾ ਵਧੀਆ ਚੀਜ਼ ਲੱਗੀ ਆਸਟ੍ਰੇਲੀਅਨ ਕਲਚਰ ਦੀ। ਹੁਣ ਇੱਥੇ ਜਿਹੜੀ ਕਮਿਊਨੀਕੇਸ਼ਨ ਹੈ, ਕਮਿਊਨੀਕੇਸ਼ਨ ਮਤਲਬ ਜਦੋਂ ਤੁਸੀਂ ਕਿਸੇ ਨਾਲ ਗੱਲਬਾਤ ਕਰਦੇ ਹੋ, ਉਹ ਸਿੱਧੀ ਤੇ ਸਪਸ਼ਟ ਕੀਤੀ ਜਾਂਦੀ ਹੈ, ਉਹਦੇ ਵਿੱਚ ਕੋਈ ਮੋੜ ਤੋੜ ਕੋਈ ਕੁਝ ਨਹੀਂ ਕੀਤਾ ਜਾਂਦਾ।
ਹਾਂਜੀ ਹਾਂਜੀ
ਇੰਡੀਅਨ ਕਲਚਰ 'ਚ because of respect ਅਸੀਂ ਕਹਿ ਲੈਂਦੇ ਹਾਂ ਕਿ ਆਊਟ ਆਫ ਰਿਸਪੈਕਟ ਜਿਹੜੇ ਵੱਡੇ ਨੇ ਉਹਨਾਂ ਨੂੰ ਅਸੀਂ ਕੋਈ ਵੀ ਗੱਲ ਜਿਹੜੀ ਹੈ ਸਿੱਧੀ ਸਪਸ਼ਟ ਨਹੀਂ ਕਰਦੇ।
ਹਾਂਜੀ
ਉਹਦੇ ਵਿੱਚ ਤੁਸੀਂ ਗੱਲ ਕਹਿੰਦੇ ਹੋ, ਪਰ ਅਗਲੇ ਬੰਦੇ ਨੂੰ ਤੁਹਾਡਾ ਉਹਦੇ ਪਿੱਛੇ ਦੀ ਗੱਲ ਦਾ ਜਿਹੜਾ ਕੰਟੈਕਸਟ ਹੈ ਉਹ ਆਪਣੇ ਆਪ ਸਮਝਣਾ ਪੈਂਦਾ, ਜਿਹੜਾ ਮੇਰੇ ਖਿਆਲ 'ਚ ਕਿਤੇ ਨਾ ਕਿਤੇ ਜਾ ਕੇ ਬਹੁਤ ਔਖਾ ਹੋ ਜਾਂਦਾ ਸਮਝਣਾ ਕਿ ਅਗਲੇ ਬੰਦੇ ਦੇ ਦਿਲ 'ਚ ਕੀ ਹੈ, ਕਿਉਂਕਿ ਤੁਸੀਂ ਨਹੀਂ ਸਮਝ ਸਕਦੇ।
ਹਾਂਜੀ ਹਾਂਜੀ ਹਾਂਜੀ
ਉਹਦੇ ਮੇਰੇ ਹਿਸਾਬ ਨਾਲ ਜੇ ਤੁਸੀਂ ਡਾਇਰੈਕਟ ਕਮਿਊਨੀਕੇਸ਼ਨ ਕਰਦੇ ਹੋ, ਸਪਸ਼ਟ ਗੱਲ ਕਰਦੇ ਹੋ, ਤਾਂ ਉਹ ਬਹੁਤ ਈਜ਼ੀਲੀ ਅਗਲੇ ਬੰਦੇ ਦੇ ਦਿਮਾਗ 'ਚ ਉਹਦੇ ਉਹਦੇ ਤੱਕ ਪਹੁੰਚ ਜਾਂਦੀ ਹੈ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਉਸ ਗੱਲ ਦਾ ਤੁਸੀਂ ਸਿੱਟਾ ਕੀ ਚਾਹੁੰਦੇ ਹੋ।
ਹਾਂਜੀ
ਤਾਂ ਮੇਰੇ ਖਿਆਲ 'ਚ ਜਿਹੜੀ ਡਾਇਰੈਕਟ ਕਮਿਊਨੀਕੇਸ਼ਨ ਵਾਲੀ ਗੱਲ ਹੈ ਉਹ ਮੈਨੂੰ ਬਹੁਤ ਵਧੀਆ ਲੱਗਦੀ ਹੈ ਆਸਟ੍ਰੇਲੀਅਨ ਕਲਚਰ 'ਚ।
ਹਾਂਜੀ ਹਾਂਜੀ। ਤੁਹਾਡੇ ਕੋਲ ਕੋਈ ਐਗਜ਼ਾਮਪਲ ਹੈਗਾ ਡਾਇਰੈਕਟ ਕਮਿਊਨੀਕੇਸ਼ਨ ਵਗੈਰਾ ਵਰਗਾ?
ਡਾਇਰੈਕਟ ਕਮਿਊਨੀਕੇਸ਼ਨ ਦਾ ਇਸ ਤਰ੍ਹਾਂ ਨਹੀਂ, ਪਰ ਜਿਵੇਂ ਹੁਣ ਆਪਾਂ ਕਹਿੰਦੇ ਆ ਕਿ ਜਿਵੇਂ ਆਪਾਂ ਹਸਪੀਟਲ ਦੀ ਐਗਜ਼ਾਮਪਲ ਲੈ ਲਓ, ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਹੋ ਕਿ ਥੋੜ੍ਹਾ ਜਿਹਾ ਹੋਰ ਫੂਡ ਲੈ ਲਓ, ਤਾਂ ਇੰਡੀਅਨ ਕਲਚਰ 'ਚ ਆਪਾਂ ਕਹਿ ਦਿੰਦੇ ਕਿ ਨਹੀਂ ਨਹੀਂ ਨਹੀਂ, ਪਰ ਉਹ ਫਿਰ ਵੀ ਜੇ ਥੋੜ੍ਹਾ ਹੋਰ ਪਾ ਦਿੰਦੇ ਨੇ ਜ਼ਬਰਦਸਤੀ ਤਾਂ ਤੁਸੀਂ ਖਾ ਲੈਂਦੇ ਹੋ।
ਹਾਂਜੀ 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 ਹਾਂਜੀ। ਅੱਛਾ ਜੀ।
ਜੇ ਕੋਈ ਤੁਸੀਂ ਆਸਟ੍ਰੇਲੀਅਨ ਕਲਚਰ 'ਚ ਕਿਸੇ ਨੂੰ ਪੁੱਛਦੇ ਹੋ ਕਿ ਤੁਹਾਨੂੰ, ਹਾਂ, ਉਹ ਬਹੁਤ ਜ਼ਿਆਦਾ ਸਿੱਧਾ ਤੇ ਸਪਸ਼ਟ, ਬਲੈਕ ਐਂਡ ਵਾਈਟ ਅਸੀਂ ਕਹਿੰਦੇ ਹਾਂ ਉਹਨੂੰ।
ਜੇ ਕਿਸੇ ਨੇ ਨਾ ਕਹਿਤਾ ਤਾਂ ਬਸ ਨਾ ਕਹਿਤਾ, ਜੇ ਕਿਸੇ ਨੇ। ਹਾਂਜੀ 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 ਹਾਂਜੀ।
ਜੇ ਉਹਨਾਂ ਨੇ ਕਿਹਾ ਕਿ ਮੈਂ ਹੋਰ ਨਹੀਂ ਖਾਣਾ, ਤਾਂ ਇਹਦਾ ਮਤਲਬ ਕਿ ਲਿਟਰਲੀ ਉਹਨਾਂ ਨੇ ਹੋਰ ਨਹੀਂ ਖਾਣਾ ਤੇ ਤੁਸੀਂ ਉਹਨਾਂ ਨੂੰ ਹੋਰ ਨਹੀਂ ਦੇ ਸਕਦੇ।
ਨਹੀਂ ਖਾਣਾ, ਹਾਂਜੀ। ਠੀਕ ਹੈ।
ਮਤਲਬ ਇਹੀ ਚੀਜ਼ਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਸਮਝਣ ਵਾਲੀਆਂ ਨੇ ਕਿ ਜਦੋਂ ਤੁਹਾਡਾ ਆਬਵੀਅਸਲੀ ਜਦੋਂ ਤੁਸੀਂ ਡਾਇਰੈਕਟ ਗੱਲ ਕਰਦੇ ਹੋ, ਤੁਸੀਂ ਸਾਫ਼ ਸਪਸ਼ਟ ਗੱਲ ਕਰਦੇ ਹੋ, ਤੁਹਾਡਾ ਦਿਲ ਜਿਹੜਾ ਉਹ ਸਾਫ਼ ਹੁੰਦਾ, ਕਿਉਂਕਿ ਜੋ ਤੁਹਾਡੇ ਦਿਲ 'ਚ ਹੈ ਉਹੀ ਤੁਹਾਡੇ ਬਾਹਰ ਹੈ।
ਹਾਂਜੀ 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 ਜੀ। ਅੱਛਾ।
ਤੇ ਡਾਇਰੈਕਟ ਕਮਿਊਨੀਕੇਸ਼ਨ ਦੀ ਇੱਥੇ ਇੱਕ ਵਾਰ ਇੱਕ ਹੋਰ ਗੱਲ ਆ ਜਾਂਦੀ ਹੈ ਕਿ ਜੇ ਰੱਬ ਨਾ ਕਰੇ ਕਿਸੇ ਪੇਸ਼ੈਂਟ ਨੂੰ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋ ਗਈ, ਜਿਵੇਂ ਕੈਂਸਰ ਜਾਂ ਇੱਦਾਂ ਦਾ ਕੁਝ ਹੋ ਗਿਆ, ਡਾਕਟਰ ਜਿਹੜੇ ਆਸਟ੍ਰੇਲੀਅਨ ਡਾਕਟਰਸ ਨੇ ਉਹਨਾਂ ਨੂੰ ਲੱਗਦਾ ਕਿ ਪੇਸ਼ੈਂਟ ਦਾ ਰਾਈਟ ਹੈ ਸਮਝਣਾ ਤੇ ਉਹਨੂੰ ਦੱਸਣਾ ਸਾਡੀ ਡਿਊਟੀ ਬਣਦੀ ਹੈ, ਤੇ ਉਹ ਪੇਸ਼ੈਂਟ ਨੂੰ ਬਿਲਕੁਲ ਡਾਇਰੈਕਟ ਸਿੱਧੇ ਸਪਸ਼ਟ ਤਰੀਕੇ ਨਾਲ ਦੱਸ ਦੇਣਗੇ ਕਿ ਤੁਹਾਨੂੰ ਕੈਂਸਰ ਹੈ, ਪਰ ਕੋਈ ਗੱਲ ਨਹੀਂ, ਇਹਦੇ ਇਹ ਇਹ ਇਲਾਜ ਹੈਗੇ ਨੇ ਤੇ ਅੱਗੇ ਇਹ ਇਹ ਸਟੈਪਸ ਨੇ ਅਸੀਂ ਫੋਲੋ ਕਰਨੇ।
ਹਾਂਜੀ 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 ਹਾਂਜੀ। ਜਾਂ ਫਿਰ ਉਹ ਦੱਸ ਦਿੰਦੇ ਨੇ ਡਾਇਰੈਕਟਲੀ ਕਿ ਤੁਹਾਡੇ ਕੋਲ ਇੰਨਾ ਟਾਈਮ ਹੈਗਾ, ਹੈ ਨਾ, ਜਾਂ ਫਿਰ ਜਿੱਦਾਂ ਵੀ ਹੈਗਾ ਡਾਇਰੈਕਟਲੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡਾ ਪ੍ਰੋਫੈਸ਼ਨ ਹੈ, ਸਾਡਾ ਰਾਈਟ ਆ, ਬੰਦੇ ਦਾ ਰਾਈਟ ਹੈ ਜਾਣਨਾ ਕਿ ਜੋ ਵੀ ਉਹਨਾਂ ਦੀ ਲਾਈਫ 'ਚ ਚੱਲਦਾ ਪਿਆ, ਡਾਇਰੈਕਟਲੀ ਸਾਨੂੰ ਦੱਸਣਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ।
ਤੇ ਉਹੀ।
ਤੇ ਇੱਥੇ ਇੱਕ ਹੋਰ ਗੱਲ ਆਉਂਦੀ ਹੈ ਕਿ ਇਹ ਪ੍ਰਾਈਵੇਸੀ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ।
ਹਾਂਜੀ ਹਾਂਜੀ
ਪ੍ਰਾਈਵੇਸੀ ਇਸ ਤਰ੍ਹਾਂ ਕਿ ਜੇ ਤੁਹਾਨੂੰ ਕੈਂਸਰ ਹੈ ਤਾਂ ਸਭ ਤੋਂ ਪਹਿਲਾਂ ਗੱਲ ਡਾਕਟਰ ਤੁਹਾਡੇ ਨਾਲ ਕਰੇਗਾ।
ਹਾਂਜੀ।
ਜੇ ਡਾਕਟਰ ਤੁਹਾਨੂੰ ਪੁੱਛੇਗਾ ਕਿ ਤੁਸੀਂ ਆਪਣੀ ਫੈਮਿਲੀ ਨੂੰ ਜਾਂ ਕਿਸੇ ਹੋਰ ਨੂੰ ਦੱਸਣਾ ਚਾਹੁੰਦੇ ਹੋ, ਜੇ ਤੁਸੀਂ ਕਹਿ ਦਿੰਦੇ ਹੋ ਕਿ ਨਹੀਂ, ਮੈਂ ਨਹੀਂ ਦੱਸਣਾ ਚਾਹੁੰਦਾ ਆਪਣੀ ਫੈਮਿਲੀ ਨੂੰ ਜਾਂ ਕਿਸੇ ਹੋਰ ਨੂੰ ਨਹੀਂ ਦੱਸਣਾ ਚਾਹੁੰਦਾ, ਤਾਂ ਉਹ ਡਾਕਟਰ ਜਿਹੜਾ ਉਹ ਤੁਹਾਡੀ ਫੈਮਿਲੀ ਨੂੰ ਜਾਂ ਕਿਸੇ ਵੀ ਹੋਰ ਬੰਦੇ ਨੂੰ ਨਹੀਂ ਦੱਸਦਾ।
ਹੂੰ। ਨਹੀਂ ਦੱਸੇਗਾ, ਹਾਂ।
ਪਰ ਜੇ ਆਪਾਂ ਇੰਡੀਅਨ ਕਲਚਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪਹਿਲਾਂ ਤਾਂ ਡਾਕਟਰ ਬਹੁਤ ਝਿਜਕਦੇ ਨੇ ਤੁਹਾਨੂੰ ਡਾਇਰੈਕਟ ਦੱਸਣ ਲੱਗੇ ਕਿ ਕੈਂਸਰ ਹੈ ਤੁਹਾਨੂੰ।
ਹਾਂਜੀ।
ਜੇ ਡਾਕਟਰ ਦੱਸ ਵੀ ਦੇਵੇ ਤਾਂ ਇਹ ਗੱਲ ਬਣ ਜਾਂਦੀ ਹੈ ਕਿ ਲੈ ਕਿੱਦਾਂ ਦਾ ਡਾਕਟਰ ਹੈ, ਸਾਫ਼ ਹੀ ਕਹਿ ਤਾ ਕਿ ਮੈਨੂੰ ਕੈਂਸਰ ਹੈ।
ਹੂੰ ਹੂੰ ਹੂੰ।
ਤੇ ਫਿਰ ਉਹਦੇ ਵਿੱਚ ਫੈਮਿਲੀਜ਼ ਇਨਵੋਲਵ ਹੁੰਦੀਆਂ ਨੇ ਤੇ ਸਾਰਾ ਕੁਝ, ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਫਰਕ ਹੈਗਾ ਦੋਨਾਂ ਕਲਚਰਸ 'ਚ।
ਹਾਂਜੀ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਇੰਡੀਆ ਜ਼ਿਆਦਾ ਫੈਮਿਲੀ ਓਰੀਐਂਟਡ ਹੈਗਾ, ਹਨਾ, ਤੇ ਇੱਥੇ ਜਿਹੜਾ ਡਾਕਟਰਸ ਫੈਮਿਲੀ ਨੂੰ ਕੰਟੈਕਟ ਕਰਨਗੇ ਨਹੀਂ, ਮੇਰਾ ਖਿਆਲ ਉਹਨਾਂ ਕੋਲ ਕੋਈ ਮੀਨਸ ਵੀ ਘੱਟ ਹੋਣਗੇ ਫੈਮਿਲੀ ਨੂੰ ਕੰਟੈਕਟ ਕਰਨ ਲਈ, ਅਨਲੈਸ ਜੇ ਕੋਈ ਜ਼ਿਆਦਾ ਐਮਰਜੈਂਸੀ ਹੋ ਜੇ।
ਹੂੰ ਹਾਂ,
ਜਦੋਂ ਤੁਹਾਡੀ ਬਸ ਗੱਲ ਹੋਏਗੀ, ਤੁਸੀਂ ਆਪਣੇ ਜੀਪੀ ਕੋਲ ਜਾਓਗੇ, ਜਿਹੜਾ ਜਨਰਲ ਪ੍ਰੈਕਟੀਸ਼ਨਰ ਆ, ਉਹਦੇ ਰੂਮ 'ਚ ਜਾਓਗੇ, ਗੱਲ ਹੋ ਜਾਏਗੀ ਤੇ ਤੁਸੀਂ ਆ ਜਾਓਗੇ। ਇਟਸ ਇੱਦਾਂ ਨਹੀਂ ਹੋਏਗਾ ਕਿ ਉਹ ਫੈਮਿਲੀ ਨੂੰ ਕਾਲ ਕਰੇ।
ਬਿਲਕੁਲ। ਤੇ ਇਹ ਤੁਹਾਡੀ ਮਰਜ਼ੀ ਹੈ ਕਿ ਅੱਗੇ ਤੁਸੀਂ ਕਿਸ ਨਾਲ ਗੱਲ ਕਰਨੀ ਹੈ ਤੇ ਕਿਸ ਨਾਲ ਤੁਸੀਂ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ ਹਾਂਜੀ, ਉਹੀ ਤਾਂ ਗੱਲ ਆ।
ਸੋ ਪ੍ਰਾਈਵੇਸੀ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਹੈ ਆਸਟ੍ਰੇਲੀਅਨ ਕਲਚਰ 'ਚ।
ਹਾਂਜੀ
ਇਸ ਕਲਚਰ 'ਚ ਦੇਖੋ, ਸਾਡੇ ਇੰਡੀਅਨ ਕਲਚਰ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਵਧੀਆ ਨੇ, ਪਰ ਆਸਟ੍ਰੇਲੀਅਨ ਕਲਚਰ 'ਚ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਬਹੁਤ ਵਧੀਆ ਨੇ।
ਹਾਂਜੀ।
ਤੇ ਮੈਨੂੰ ਲੱਗਦਾ ਹੁੰਦਾ ਕਿ ਜੇ ਦੋਨੋਂ ਕਲਚਰਸ ਦੀਆਂ ਵਧੀਆ ਵਧੀਆ ਚੀਜ਼ਾਂ ਲੈ ਲਈਏ ਅਸੀਂ ਤਾਂ ਇੱਕ ਬਹੁਤ ਵਧੀਆ ਕਲਚਰ ਬਣ ਸਕਦਾ ਜਿਹੜਾ ਕਿ ਮਿਕਸ ਹੋ ਸਕਦਾ ਦੋਨੋਂ ਕਲਚਰਸ ਦਾ।
ਜ਼ਰੂਰ ਜ਼ਰੂਰ। ਹਾਂਜੀ। ਜ਼ਰੂਰ। ਨਹੀਂ, ਹਾਂਜੀ, ਮੇਰੇ ਹਿਸਾਬ ਨਾਲ ਜਦੋਂ ਵੀ ਕੋਈ ਲਾਈਫ 'ਚ ਚੀਜ਼ ਹੁੰਦੀ ਹੈ, ਜਿੱਥੋਂ ਵੀ ਤੁਸੀਂ ਵਧੀਆ ਚੀਜ਼ ਲੈ ਸਕਦੇ ਹੋ, ਹਮੇਸ਼ਾ ਲਓ। ਚਾਹੇ ਤੁਹਾਨੂੰ ਚੀਜ਼ ਪਸੰਦ ਹੈਗੀ ਹੈ, ਚਾਹੇ ਚੀਜ਼ ਬੁਰੀ ਹੈ, ਹਰ ਇੱਕ ਚੀਜ਼ 'ਚ ਫਿਰ ਵੀ ਵਧੀਆ ਚੀਜ਼ ਤੁਹਾਨੂੰ ਮਿਲ ਸਕਦੀ ਹੈ।
ਬਿਲਕੁਲ
ਤੁਹਾਨੂੰ ਹਮੇਸ਼ਾ ਰੀਚ ਕਰਨੀ ਚਾਹੀਦੀ ਹੈ, ਉਸ ਚੀਜ਼ ਨੂੰ ਫਾਈਂਡ ਕਰਨਾ ਚਾਹੀਦਾ ਅਤੇ ਆਪਣੇ ਆਪ 'ਤੇ ਅਪਲਾਈ ਕਰਨੀ ਚਾਹੀਦੀ ਹੈ।
ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ।
ਹਾਂਜੀ।
ਤੇ ਜੇ ਹੁਣ ਆਪਾਂ ਬੱਚਿਆਂ ਦੀ ਗੱਲ ਕਰੀਏ, ਹਨਾ, ਜੇ ਆਪਾਂ ਸੋਚਦੇ ਹਾਂ ਜਿਵੇਂ ਤੁਸੀਂ ਵੀ ਇੱਥੇ ਆਏ ਜਦੋਂ ਤੁਸੀਂ ਬਹੁਤ ਛੋਟੇ ਸੀਗੇ, ਤੇ ਬਹੁਤ ਮੁਸ਼ਕਿਲ ਹੋ ਜਾਂਦਾ ਕਈ ਵਾਰ ਪੇਰੈਂਟਸ ਲਈ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ, ਆਪਣੇ ਸੱਭਿਆਚਾਰ ਨਾਲ ਜੋੜੇ ਰੱਖਣ ਜੋੜੇ ਰੱਖਣ ਲਈ, ਕਿਉਂਕਿ ਬੱਚੇ ਜਿਹੜੇ ਨੇ ਉਹ ਬਹੁਤ ਜਲਦੀ ਅਡੈਪਟ ਹੋ ਜਾਂਦੇ ਨੇ ਨਵੀਂ ਐਨਵਾਇਰਮੈਂਟ ਵਿੱਚ, ਬਹੁਤ ਜਲਦੀ ਸਿੱਖਦੇ ਨੇ, ਬਹੁਤ ਜਲਦੀ ਚੇਂਜ ਹੋ ਜਾਂਦੇ ਨੇ, ਫਲੈਕਸੀਬਲ ਹੁੰਦੇ ਨੇ।
ਹੂੰ। ਹਾਂਜੀ। ਹੂੰ। ਹਾਂਜੀ। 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 ਹੂੰ। ਹਾਂਜੀ।
ਤੇ ਕਈ ਵਾਰ ਮੈਂ ਦੇਖਿਆ ਕਿ ਜਿਹੜੇ ਇੰਡੀਅਨ ਪੇਰੈਂਟਸ ਨੇ, ਉਹਨਾਂ ਨੂੰ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਹੈ ਕਿ ਬੱਚੇ ਜਿਹੜੇ ਨੇ ਆਪਣੇ ਕਲਚਰ ਤੋਂ ਟੁੱਟ ਗਏ।
ਹੂੰ। ਹਾਂਜੀ।
ਹੁਣ ਉਹ ਜੇ ਦੇਖਿਆ ਜਾਵੇ, ਉਹ ਐਕਚੁਅਲੀ ਟੁੱਟਦੇ ਨਹੀਂ, ਪਰ ਕਿਉਂਕਿ ਬੱਚੇ ਬਹੁਤ, ਕਹਿ ਸਕਦਾ ਆਪਾਂ ਕਹਿੰਦੇ ਹੁੰਦੇ ਹਾਂ ਵੀ ਬੱਚੇ ਇੱਕ ਪਲੇਨ ਸਲੇਟ ਦੀ ਤਰ੍ਹਾਂ ਹੁੰਦੇ, ਤੁਸੀਂ ਉੱਤੇ ਕੁਝ ਵੀ ਲਿਖ ਲਓ, ਹਨਾ?
ਹੂੰ।
ਤਾਂ ਉਹ ਇੱਕ ਉਹੀ ਗੱਲ ਆ ਜਾਂਦੀ ਹੈ ਕਿ ਬੱਚੇ ਜਦੋਂ ਨਵੇਂ ਕਲਚਰ 'ਚ ਆ ਜਾਂਦੇ ਨੇ ਤਾਂ ਉਹਦੇ ਵਿੱਚ ਉਹਦੇ ਵਰਗੇ ਹੋ ਜਾਂਦੇ ਨੇ, ਚਾਹੇ ਥੋੜੇ ਚਾਹੇ ਬਹੁਤੇ ਹੋ ਹੀ ਜਾਂਦੇ ਨੇ।
ਹਾਂਜੀ। ਨਹੀਂ, ਜ਼ਰੂਰ, ਜਿੱਥੇ ਤੁਸੀਂ ਪਲੋਗੇ ਆਬਵੀਅਸਲੀ ਤੁਸੀਂ ਉਹ ਕਲਚਰ ਦੇਖੋਗੇ, ਤੁਸੀਂ ਉਸ ਕਲਚਰ ਦੇ ਅਕੋਰਡਿੰਗਲੀ ਗਰੋ ਹੋਗੇ ਤਾਂ ਹਾਂਜੀ।
ਬਿਲਕੁਲ। ਹਾਂ, ਤੇ ਜੇ ਤੁਸੀਂ ਨਹੀਂ ਹੋਵੋਗੇ ਉਸ ਕਲਚਰ ਦੇ ਗਰੋ, ਤਾਂ ਤੁਸੀਂ ਉਹਦੇ 'ਚ ਕਦੇ ਸੈਟਲ ਹੀ ਨਹੀਂ ਹੋ ਪਾਓਗੇ।
ਜ਼ਰੂਰ।
ਹੁਣ ਜੇ ਅਸੀਂ ਆਪਣਾ ਸਭ ਕੁਝ ਛੱਡ ਕੇ ਇੰਡੀਆ ਤੋਂ ਆਸਟ੍ਰੇਲੀਆ 'ਚ ਆਏ ਹਾਂ, ਤਾਂ ਮੇਰੇ ਖਿਆਲ 'ਚ ਇਸ ਦੇਸ਼ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀਆਂ ਨੇ, ਉਹਨਾਂ ਨੂੰ ਜ਼ਰੂਰ ਅਡੈਪਟ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਜ਼ਰੂਰ।
ਹਾਂ, ਪਰ ਇਹ ਪੇਰੈਂਟਸ ਦੀ ਆਪਣੀ ਕੋਸ਼ਿਸ਼ ਹੈ, ਜੇ ਤੁਸੀਂ ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ ਜੋੜ ਕੇ ਰੱਖਣਾ ਚਾਹੁੰਦੇ ਹੋ, ਤੁਸੀਂ ਜੋੜ ਸਕਦੇ ਹੋ।
ਨਹੀਂ, ਜ਼ਰੂਰ ਜੋੜ ਨਹੀਂ, ਸੱਭਿਆਚਾਰ ਨਾਲ ਜੁੜਨਾ ਤਾਂ ਹੋਰ ਗੱਲ ਆ, ਕਲਚਰਲੀ ਉੱਦਾਂ ਹੋਣਾ is different, ਕਿ ਆਪਣੇ ਸੱਭਿਆਚਾਰ ਬਾਰੇ ਤਾਂ ਪਤਾ ਹੋਣਾ ਚਾਹੀਦਾ।
ਹੂੰ। ਹਾਂ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਤੇ ਆਪਣਾ ਜਿੱਦਾਂ ਰੁੱਖ ਜਿਹੜੇ ਹੁੰਦੇ ਨੇ, ਉਹ ਆਪਣੀਆਂ ਰੂਟਸ ਤੋਂ ਬਿਨਾਂ ਨਹੀਂ ਰਹਿ ਸਕਦੇ, ਤੁਸੀਂ ਲੈ ਸਕਦੇ ਹੋ।
ਬਿਲਕੁਲ। ਹੂੰ।
ਤੇ ਨੌਲੇਜ ਹੋਣੀ ਜ਼ਰੂਰੀ ਆ, ਪਰ ਜਿੱਥੇ ਬੰਦਾ ਪਲਿਆ ਓਬਵੀਅਸਲੀ ਉਹਨੂੰ ਉਸ ਕਲਚਰ ਦੇ ਹਿਸਾਬ ਨਾਲ ਉਹ ਪਲਿਆ ਜੇ ਤੁਸੀਂ ਕਹਿ ਸਕਦੇ ਹੋ।
ਬਿਲਕੁਲ। ਬਿਲਕੁਲ। ਬਿਲਕੁਲ, ਤੇ ਮੇਰੇ ਖਿਆਲ 'ਚ ਇੱਥੇ ਪੇਰੈਂਟਸ ਨੂੰ ਬਸ ਥੋੜਾ ਜਿਹਾ ਇੰਨਾ ਕੁ ਸਮਝ ਲੈਣਾ ਚਾਹੀਦਾ ਹੈ ਕਿ ਬੱਚਿਆਂ ਨੂੰ ਜੇ ਤੁਹਾਡੇ ਕਲਚਰ ਦੀਆਂ, ਤੁਹਾਡੇ ਸੱਭਿਆਚਾਰ ਦੀਆਂ ਰੂਟਸ ਯਾਨੀ ਜੜ੍ਹਾਂ ਪਤਾ ਨੇ, ਉਹਨਾਂ ਨਾਲ ਉਹ ਜੁੜੇ ਹੋਏ ਨੇ, ਤਾਂ ਕੋਈ ਗੱਲ ਨਹੀਂ।
ਹਾਂਜੀ। ਜ਼ਰੂਰ।
ਥੋੜਾ ਜਿਹਾ ਜੇ ਆਸਟ੍ਰੇਲੀਅਨ ਕਲਚਰ ਉਹ ਕਰਦੇ ਵੀ ਨੇ, ਵਧੀਆ ਚੀਜ਼ਾਂ ਜੇ ਆਸਟ੍ਰੇਲੀਅਨ ਕਲਚਰ ਚੋਂ ਲੈਂਦੇ ਨੇ, ਤਾਂ ਉਹਦੇ 'ਚ ਕੋਈ ਹਰਜ ਵਾਲੀ ਗੱਲ ਨਹੀਂ ਹੈ ਨਾ।
ਹੂੰ ਹੂੰ। ਹਾਂਜੀ।
ਤੇ ਫਿਰ ਉਸ ਤੋਂ ਬਾਅਦ ਆ ਜਾਂਦਾ ਕਿ ਆਪਾਂ ਇਹੀ ਗੱਲਾਂ ਕਰ ਰਹੇ ਸੀਗੇ ਕਿ ਆਸਟ੍ਰੇਲੀਆ ਦੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਤੇ ਇੰਡੀਆ ਦੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਬਸ ਉਹਨਾਂ ਨੂੰ ਇਕੱਠੇ ਕਰ ਲਓ, ਤੇ ਜੇ ਇੱਕ ਇਦਾਂ ਦਾ ਕਲਚਰ ਬਣਾ ਸਕਦੇ ਹਾਂ ਤਾਂ ਇਹ ਬਹੁਤ ਵਧੀਆ ਚੀਜ਼ ਹੈ ਫਿਰ।
ਜ਼ਰੂਰ। ਹਾਂਜੀ, ਤੇ ਵਧੀਆ, ਕਾਫੀ ਇੰਟਰਸਟਿੰਗ ਟੌਪਿਕ ਅੱਜ ਆਪਾਂ ਕਵਰ ਕਰ ਲਿਆ, ਕਾਫੀ ਕੰਟਰੀਜ਼, ਕਾਫੀ ਦੇਸ਼ ਕਵਰ ਕਰ ਲਏ ਆਪਾਂ। ਤੁਸੀਂ ਹੋਰ ਕੁਝ ਐਡ ਕਰਨਾ ਚਾਹੋਗੇ ਅੱਜ ਦੇ ਟੌਪਿਕ 'ਚ?
ਇੱਕ ਹਾਂ, ਇੱਕ ਹੋਰ ਗੱਲ ਮੈਂ ਜ਼ਰੂਰ ਐਡ ਕਰਨਾ ਚਾਹਾਂਗੀ ਕਿ ਆਸਟ੍ਰੇਲੀਅਨ ਕਲਚਰ ਵਿੱਚ ਕੁੜੀਆਂ ਦੀ ਬਹੁਤ ਜ਼ਿਆਦਾ ਰਿਸਪੈਕਟ ਹੈ, ਜਿਹੜੀ ਕਿਤੇ ਨਾ ਕਿਤੇ ਸਾਡੇ ਇੰਡੀਅਨ ਕਲਚਰ 'ਚ ਖਤਮ ਹੋਣ ਵਾਲੀ ਹੈ।
ਹਾਂਜੀ।
ਕਈਆਂ ਨੂੰ ਇਸ ਗੱਲ ਦਾ ਗੁੱਸਾ ਲੱਗੇਗਾ, ਪਰ ਇਹ ਸੱਚ ਹੈ।
ਹੂੰ।
ਆਸਟ੍ਰੇਲੀਆ ਵਿੱਚ ਜੇ ਲੜਕੀ 12 ਵਜੇ ਵੀ ਰਾਤੀ ਇਕੱਲੀ ਤੁਰੀ ਜਾ ਰਹੀ ਹੈ ਤਾਂ ਉਹ ਸੇਫ ਹੈ, ਉਹਨੂੰ ਕੋਈ ਕੁਝ ਕਹੇਗਾ ਨਹੀਂ, ਉਹਨੂੰ ਕੋਈ ਕੁਝ ਮਤਲਬ ਉਹਨੂੰ ਕੋਈ ਖਤਰਾ ਨਹੀਂ, ਕੋਈ ਕੁਝ ਨਹੀਂ।
ਸੇਫ, ਹਾਂਜੀ।
ਤੇ ਮੇਰੇ ਖਿਆਲ 'ਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜੇ ਇੰਡੀਅਨ ਕਲਚਰ 'ਚ ਆਪਾਂ ਜੇ ਇੰਡੀਅਨ ਕਲਚਰ ਨੂੰ ਆਪਾਂ ਕਹਿੰਦੇ ਹਾਂ ਕਿ ਬਹੁਤ ਵਧੀਆ, ਤੇ ਹੈ ਵੀ ਬਹੁਤ ਵਧੀਆ, ਪਰ ਜੇ ਉਹਦੇ 'ਚ ਇਹ ਥੋੜ੍ਹੀਆਂ ਜਿਹੀਆਂ ਚੰਗੀਆਂ ਗੱਲਾਂ ਲੈ ਕੇ ਆ ਸਕਦੇ ਹਾਂ, ਜੇ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਇਹ ਚੀਜ਼ਾਂ ਸਮਝਾ ਸਕਦੇ ਹਾਂ ਕਿ ਕਿਸੇ ਦੀ ਪ੍ਰਾਈਵੇਸੀ ਦੀ, ਕਿਸੇ ਕੁੜੀ ਦੀ ਬਹੁਤ ਜ਼ਿਆਦਾ ਰਿਸਪੈਕਟ ਕਰੋ, ਆਸਟ੍ਰੇਲੀਅਨ ਕਲਚਰ ਤੋਂ ਇਹ ਚੀਜ਼ ਸਿੱਖਣੀ ਚਾਹੀਦੀ ਹੈ ਸਾਨੂੰ ਮੇਰੇ ਖਿਆਲ 'ਚ, ਤਾਂ ਇਹ ਇੱਕ ਬਹੁਤ ਵਧੀਆ ਚੀਜ਼ ਹੈ।
ਹਾਂਜੀ। ਹੂੰ। ਹਾਂਜੀ, ਕੁੜੀ ਦੀ ਨਹੀਂ, ਮੇਰੇ ਹਿਸਾਬ ਨਾਲ ਹਰ ਇੱਕ ਬੰਦੇ ਦੀ ਇਕੁਅਲ ਰਿਸਪੈਕਟ ਹੋਣੀ ਚਾਹੀਦੀ ਹੈ। ਜਿੱਦਾਂ ਤੁਸੀਂ ਪਹਿਲਾਂ ਕਾਸਟਸ ਵੀ ਮੈਂਸ਼ਨ ਕੀਤੀਆਂ ਸੀ ਕਿ ਡਿਸਕ੍ਰਿਮੀਨੇਸ਼ਨ ਵਗੈਰਾ ਕਿਉਂ ਹੋਣੀ ਚਾਹੀਦੀ ਆ।
ਬਿਲਕੁਲ। ਹਾਂ।
ਇਹ ਮੈਂ ਪੜ੍ਹਿਆ ਸੀ ਥੋੜ੍ਹੀ ਦੇਰ ਪਹਿਲਾਂ ਕਿ ਜ਼ਿਆਦਾ ਜਿਹੜੀ ਕਾਸਟ ਸਿਸਟਮ ਸੀਗਾ, ਰੀਇਨਫੋਰਸ ਕੀਤਾ ਸੀਗਾ ਬ੍ਰਿਟਿਸ਼ਰਸ ਨੇ, ਕਬਜ਼ਾ ਕਰਨ ਲਈ, ਡਿਵਾਈਡ ਕਰਨ ਲਈ ਲੋਕਾਂ ਨੂੰ, ਤੇ ਉਹੀ ਕਾਫੀ ਦੇਰ ਦਾ ਜ਼ਿਆਦਾ ਸਟਰੋਂਗ ਹੋ ਕੇ ਚੱਲੀ ਜਾਂਦਾ ਹੁਣ, ਹਨਾ?
ਹੂੰ। ਓਕੇ। ਓਕੇ।
ਤੇ ਡੈਫੀਨਿਟਲੀ ਸਾਨੂੰ ਫਰਕ ਨਹੀਂ ਕਰਨਾ ਚਾਹੀਦਾ ਬਿਲਕੁਲ ਵੀ, ਕੋਈ ਵੀ ਬੰਦਾ ਹੋਵੇ, ਕੁਝ ਵੀ ਹੋਵੇ।
ਕਿਉਂਕਿ ਰੱਬ ਦੇ ਬਣਾਏ ਸਾਰੇ ਇਨਸਾਨ ਬਰਾਬਰ ਨੇ, ਹੈ ਨਾ?
ਹਾਂਜੀ ਹਾਂਜੀ, ਸਾਡੇ ਗੁਰੂਆਂ ਨੇ ਸਿਖਾਈ ਸਾਨੂੰ ਇਹ ਨਾਲੇ ਵੈਸੇ ਵੀ।
ਬਿਲਕੁਲ ਬਿਲਕੁਲ।
ਤੇ ਹਾਂਜੀ,
ਬਸ ਇਹੀ ਅੱਜ ਦਾ ਪ੍ਰੋਗਰਾਮ ਸੀ, ਅੱਜ ਦਾ ਸ਼ੋਅ ਸੀ। ਸਾਨੂੰ ਜਰੂਰ ਦੱਸਿਓ ਕਮੈਂਟਸ ਵਿੱਚ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਜੇ ਤੁਸੀਂ ਕੁਝ ਹੋਰ ਕਿਸੇ ਤਰ੍ਹਾਂ ਦਾ ਹੋਰ ਕੋਈ ਟੌਪਿਕ ਸਾਨੂੰ ਚਾਹੁੰਦੇ ਹੋ ਕਿ ਅਸੀਂ ਉੱਤੇ ਕੋਈ ਪ੍ਰੋਗਰਾਮ ਲੈ ਕੇ ਆਈਏ, ਤਾਂ ਜਰੂਰ ਦੱਸਿਓ ਕਮੈਂਟਸ ਵਿੱਚ।
ਤੇ ਕਵਰ ਕਰਵਾਉਣਾ ਚਾਹੁੰਦੇ ਹੋ? ਹਾਂਜੀ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਲੈ ਕੇ ਆਈਏ।
ਹਾਂਜੀ, ਚਲੋ Thank you ਦੇਖਣ ਲਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।